ਤੇ ਸਿੰਡੀਕੇਟ ਦਾ ਸਿਸਟਮ ਹੈ ਤੇ ਕੰਟਰੋਲ ਸੈਨੇਟ ਤੇ ਸਿੰਡੀਕੇਟ ਕੋਲੇ ਹੈ। ਨੋਮੀਨੇਟਡ ਸੈਨੇਟ ਤੇ ਸਿੰਡੀਕੇਟਸ ਤਾਂ ਕਈ ਯੂਨੀਵਰਸਿਟੀਆਂ 'ਚ ਹੈਗੀਆਂ। ਸੋ ਉਹ ਸਿਲੈਕਸ਼ਨ ਕਮੇਟੀ ਦਾ ਕੰਮ ਵੀ ਕਰਦੀਆਂ, ਕਿਹੜੇ ਅਦਾਰਿਆਂ 'ਚ ਕਿਹੜਾ ਪ੍ਰਿੰਸੀਪਲ ਲੱਗਣਾ ਹੈ, ਕਿੱਥੇ ਕਿਹੜਾ ਪ੍ਰੋਫੈਸਰ ਲੱਗਣਾ ਹੈ। ਅੱਜ ਹਾਲਾਤ ਮਤਲਬ ਇਹ ਬਣਾਉਣਾ ਚਾਹੁੰਦੇ ਕਿ ਆਪਦੀ ਮਰਜ਼ੀ ਦੇ ਪ੍ਰਿੰਸੀਪਲ ਲਾਏ ਜਾਣ ਅਦਾਰਿਆਂ 'ਚ, ਆਪਦੀ ਮਰਜ਼ੀ ਦੇ ਪ੍ਰੋਫੈਸਰ ਲਾਏ ਜਾਣ। ਯੂਨੀਵਰਸਿਟੀ 'ਚ ਆਪਾਂ ਪਿਛਲੇ ਸਮੇਂ ਤੋਂ ਦੇਖ ਰਹੇ ਹਾਂ ਜੀ, ਇੰਪੋਰਟੈਂਟ ਅਪਾਇੰਟਮੈਂਟਸ ਜਿਹੜੀਆਂ ਉਹ ਕਿਸ ਤਰ੍ਹਾਂ ਹੋ ਰਹੀਆਂ। ਇਸ ਤੋਂ ਪਹਿਲਾਂ ਪ੍ਰਿੰਸੀਪਲ ਆਪਣਾ ਵੀਸੀ ਸਾਹਿਬ ਆਏ ਸੀ, ਮੈਨੂੰ ਯਾਦ ਹੈ ਰਾਜਕੁਮਾਰ, ਉਦੋਂ ਵੀ ਮੈਂ ਯੂਨੀਵਰਸਿਟੀ ਆਇਆ ਸੀ। ਜੁਆਇਨਿੰਗ ਤੋਂ ਬਾਅਦ ਕੋਈ ਵੀ ਆਪਾਂ ਚਲੋ ਕਿਸੇ ਅਹੁਦੇ ਤੇ ਬਿਰਾਜਮਾਨ ਹੁੰਨੇ ਆ, ਜਾ ਕੇ ਪਹਿਲਾਂ ਗੁਰੂ ਦਾ ਆਸ਼ੀਰਵਾਦ ਲੈਂਦੇ ਆ ਜਾਂ ਮੰਦਰ ਜਾ ਕੇ ਮੱਥਾ ਟੇਕਦੇ ਆ। ਉਹਨੇ ਸਭ ਤੋਂ ਪਹਿਲਾਂ ਜੁਆਇਨਿੰਗ ਤੋਂ ਬਾਅਦ, ਤੁਹਾਨੂੰ ਯਾਦ ਹੋਵੇ, ਆਰਐਸਐਸ ਦੇ ਦਫ਼ਤਰ ਗਿਆ ਸੀ ਉਹ। ਸੋ ਮਨਸ਼ਾ ਤਾਂ ਇਹ ਬੜੀ ਕਲੀਅਰ ਹੈ ਜੀ। ਦੋ ਹਜ਼ਾਰ ਵੀਹ ਚ ਰਿਫਾਰਮਸ ਆਈਆਂ, ਗਿਆਰਾਂ ਮੈਂਬਰੀ ਕਮੇਟੀ ਬਣਾਈ ਉਸ ਵੇਲੇ ਦੇ ਵੀਸੀ ਨੇ, ਉਹਦੇ ਚ ਮੈਂਬਰ ਹੀ ਪੰਜਾਬ ਦਾ ਕੋਈ ਨਹੀਂ ਪਾਇਆ। ਐਂ ਤੁਸੀਂ ਸਾਰਿਆਂ ਨੇ ਉਦੋਂ ਤਕੜੇ ਹੋ ਕੇ ਹੱਲਾ ਮਾਰਿਆ ਸੀ। ਚਲੋ ਅਸੀਂ ਤਾਂ ਤੁਹਾਡੇ ਨਾਲ ਸਹਿਯੋਗ ਕਰਨ ਵਾਲੇ ਆ, ਜਿੱਥੇ ਸਾਡੀ ਡਿਊਟੀ ਲਾਉਂਗੇ। ਸੋ ਕਿਉਂਕਿ ਇਸ ਯੂਨੀਵਰਸਿਟੀ ਨਾਲ ਸਾਰਿਆਂ ਦਾ, ਇੱਕ ਪੰਜਾਬ ਦਾ ਤਾਂ ਚਲੋ ਆਪਣਾ ਅਦਾਰਾ ਹੈ ਹੀ, ਲਾਹੌਰ ਨਹੀਂ ਛੱਡ ਕੇ ਆਏ ਯਾਰ। ਮੋਟੀ ਜਿਹੀ ਗੱਲ ਤਾਂ ਉਹਨਾਂ ਨੂੰ ਇਹ ਸਮਝ ਜਾਣੀ ਚਾਹੀਦੀ ਹੈ, ਅਠਾਰਾਂ ਸੌ ਬਿਆਸੀ ਚ ਇਹ ਯੂਨੀਵਰਸਿਟੀ ਲਾਹੌਰ ਚ ਬਣੀ ਸੀ। ਲਾਹੌਰ ਤੋਂ ਸ਼ਾਇਦ ਸਿਮਲੇ ਆਈ, if I'm not wrong, ਫਿਰ ਹੁਸ਼ਿਆਰਪੁਰ ਕੈਂਪਸ ਬਣਿਆ ਤੇ ਫਿਰ ਇੱਥੇ ਆਏ ਆ। ਸੱਠ ਸਾਲ ਹੋ ਗਏ ਆ। ਸੋ ਜੇ ਉੱਥੇ ਨਹੀਂ ਛੱਡੀ ਤੇ ਹੁਣ ਕਿੱਥੋਂ ਕੰਟਰੋਲ ਲੈਣ ਦੇ ਦਿਆਂਗੇ? ਲੜਾਈ ਸਖਤ ਹੋ ਸਕਦੀ ਹੈ, ਪਰ ਲੜਾਈ ਜਿੱਤਾਂਗੇ ਆਪਾਂ। ਇਹ ਇਹ ਮਤ ਭੁਲੇਖੇ ਚ ਰਹਿਣ ਕਿ ਸਾਡੀਆਂ ਐਜੂਕੇਸ਼ਨਲ ਇੰਸਟੀਚਿਊਟਸ, ਜਿੱਥੇ ਸਾਡੇ ਪੰਜਾਬ ਦੇ ਬੱਚੇ ਬੱਚੀਆਂ ਨੇ ਆ ਕੇ ਪੜ੍ਹਨਾ ਹੈ, ਕਿ ਉੱਥੇ ਅਸੀਂ ਕੰਟਰੋਲ ਕਰ ਲਾਂਗੇ, ਇਹ ਬਿਲਕੁਲ ਨਹੀਂ ਹੋਣ ਦੇਵਾਂਗੇ, ਕਿਸੇ ਕੀਮਤ ਤੇ ਨਹੀਂ ਹੋਣ ਦੇਵਾਂਗੇ। ਇੱਕ ਵੱਡਾ ਫੈਕਟਰ ਇਹਦੇ 'ਚ ਹੋਰ ਹੈ ਜੀ, ਤਕਰੀਬਨ ਦੋ ਸੌ ਕਾਲਜ ਪੰਜਾਬ ਦਾ ਅਫੀਲੀਏਟਡ ਹੈ ਇਸ ਯੂਨੀਵਰਸਿਟੀ ਨਾਲ, ਜਿਹਦੇ 'ਚ ਦੋ ਲੱਖ ਤੋਂ ਵੱਧ ਸਟੂਡੈਂਟ ਪੜ੍ਹਦਾ। ਕੋਰਸਪੋਂਡੈਂਟ ਕੋਰਸਪੋਂਡੈਂਸ ਵਾਲੇ ਸਟੂਡੈਂਟਸ ਨੂੰ ਨਾਲ ਪਾ ਕੇ ਤਿੰਨ ਚਾਰ ਲੱਖ ਸਟੂਡੈਂਟ ਬਣ ਜਾਂਦਾ। ਉਹ ਤਿੰਨ ਚਾਰ ਲੱਖ ਬੱਚਾ ਹਰ ਸਾਲ ਕੀ ਪੜ੍ਹੂਗਾ, ਉਹਦਾ ਫੈਸਲਾ ਇਹ ਕਰਨਾ ਚਾਹੁੰਦੇ ਆ। ਠੀਕ ਹੈ ਜੀ। ਅੱਜ ਮੈਨੂੰ ਮੈਂ ਰਾਹ ਚ ਆਉਂਦਾ ਗੱਲ ਕਰ ਰਿਹਾ ਸੀ, ਵੇਖੋ ਦੁਖਾਂਤ ਇੱਥੋਂ ਤੱਕ ਇਹਨਾਂ ਨੇ ਕੰਟਰੋਲ ਕਰ ਲਿਆ ਸਿਸਟਮ, ਕਈ ਖਾਲਸਾ ਕਾਲਜਸ ਦੇ ਵਿੱਚ ਹਿਮਾਚਲ ਦੇ ਪ੍ਰਿੰਸੀਪਲ ਲੱਗੇ ਹੋਏ। So I am just saying ਕਿ ਇਹ ਲੜਾਈ ਜਿਹੜੀ ਹੈ ਬੜੀ ਸਖਤ ਹੋ ਸਕਦੀ ਹੈ, ਪਰ ਲੜਾਈ ਆਪਾਂ ਜਿੱਤਾਂਗੇ। ਤੁਸੀਂ ਇੱਥੇ ਜੋ ਆਪਦੀ ਸੰਸਥਾ ਬਣਾਈ ਹੈ, ਸੰਘਰਸ਼ ਕਰ ਰਹੇ ਹੋ, ਜਿਹਦੀ ਜਿਹਦੀ ਜੋ ਜ਼ਿੰਮੇਵਾਰੀ, ਚਲੋ ਆਪਦੇ ਲੈਵਲ ਤੇ ਤਾਂ ਸਾਰੇ ਕਰਾਂਗੇ। ਤੁਹਾਨੂੰ ਕਿਤੇ ਵੀ ਲੱਗਦਾ ਹੋਵੇ, ਕਿਉਂਕਿ ਮੈਨੂੰ ਪ੍ਰਧਾਨ ਸਾਹਿਬ ਨੇ ਭੇਜਿਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹ ਵੀ ਇਸ ਯੂਨੀਵਰਸਿਟੀ ਦੇ ਇੱਕ ਸਟੂਡੈਂਟ ਹੈ। ਸੋ ਜਿੱਥੇ ਤੁਸੀਂ ਸਾਡੀ ਜ਼ਿੰਮੇਵਾਰੀ ਸਮਝਦੇ ਹੋ, ਜਿੱਥੇ ਅਸੀਂ ਕੋਈ ਆਪਦਾ ਤਿਲਫੁੱਲ ਯੋਗਦਾਨ ਪਾ ਸਕਦੇ ਹੋਈਏ, ਤੁਸੀਂ ਜਿੰਨੀ ਸਾਡੀ ਜ਼ਿੰਮੇਵਾਰੀ ਲਾਓਗੇ, ਉਦੋਂ ਵੱਧ ਕੇ ਤੁਹਾਡੇ ਨਾਲ ਇਸ ਗੱਲ 'ਚ ਸਹਿਯੋਗ ਕਰਾਂਗੇ।
ਬਾਈ ਜੀ, ਤੁਸੀਂ ਪੰਜਾਬ ਦੀ ਵੱਡੀ ਖੇਤਰੀ ਪਾਰਟੀ, ਦਸ ਤਰੀਕ ਨੂੰ ਅਸੀਂ ਇੱਥੇ ਘਿਰਾ ਰੱਖਿਆ, ਬਾਦਲ ਸਾਹਿਬ ਨੂੰ ਵੀ ਸੁਨੇਹਾ ਲਾਓ ਤੇ ਤੁਹਾਨੂੰ ਮੋਹਰੇ ਹੋ ਕੇ ਸਾਰਿਆਂ ਨੂੰ ਲੜਨਾ ਪੈਣਾ ਤੇ ਸਾਰੇ ਪੰਜਾਬ ਪੱਖੀ ਲੋਕਾਂ ਨੂੰ ਲੜਨਾ ਪੈਣਾ
ਹਾਂਜੀ, ਬਿਲਕੁਲ ਦੇਵਾਂਗੇ ਜੀ। ਦਸ ਤਰੀਕ ਨੂੰ ਜੀ ਸਾਰੇ ਇੱਥੇ ਹਾਜ਼ਰ ਵੀ ਹੋਵਾਂਗੇ।
ਤੇ ਤਕੜੇ ਹੋ ਕੇ ਤੁਹਾਡੇ ਹਲਕਾ ਇੰਚਾਰਜ ਮੋਹਾਲੀ ਦੇ ਵੀ ਨਾਲ ਬੈਠੇ ਹੋਏ ਆ ਤੇ ਜਿੰਨਾ ਆਲੇ ਦੁਆਲੇ ਦਾ ਤੁਹਾਡਾ ਕੈਡਰ ਹੈਗਾ, ਜਿੰਨੇ ਲੋਕ ਹੈਗੇ ਆ, ਤਕੜੇ ਹੋ ਕੇ ਆਪਾਂ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ ਹੂੰ ਤੁਹਾਨੂੰ ਇੱਕੋ ਗੱਲ 'ਚ ਮੈਂ ਗੱਲ ਨਿਬੇੜੀ ਜੀ ਕਿ ਜੋ ਤੁਸੀਂ ਸਾਡੇ ਤੋਂ ਆਸ ਰੱਖਦੇ ਹੋ, ਉਦੋਂ ਵੱਧ ਕੇ ਇਹਦੇ 'ਚ ਯੋਗਦਾਨ ਪਾਵਾਂਗੇ।
ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਤੁਹਾਡੀ ਲੜਾਈ ਹੈ, ਤੁਹਾਨੂੰ ਲੜਨੀ ਪੈਣੀ, ਸਾਨੂੰ ਕੋਈ ਆਸ ਨਹੀਂ, ਇਹ ਤੁਹਾਡੀ ਆਪਣੀ ਲੜਾਈ ਹੈ, ਇਹ ਤੁਹਾਨੂੰ ਮੋਹਰੇ ਹੋ ਕੇ ਲੜਨੀ ਪੈਣੀ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ, ਬਿਲਕੁਲ ਸੱਤ ਵਚਨ ਜੀ, ਸੱਤ ਵਚਨ ਜੀ, ਸੱਤ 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 ਵਚਨ ਬਿਲਕੁਲ। ਦੇਖੋ, ਕਈ ਹਮਲੇ ਹੋਏ ਹੈ ਜੀ, ਲੈਂਡ ਪੂਲਿੰਗ ਵਾਲਾ ਹਮਲਾ ਵੀ ਹੋਇਆ, ਠੀਕ ਹੈ ਜੀ, ਆਪਣਾ ਬੀਐਸਐਫ ਦਾ ਦਾਇਰਾ ਵਧਾਉਣ ਵਾਲੀ ਗੱਲ ਵੀ ਹੋਈ, ਬੀਬੀਐਮਬੀ ਤੇ ਵੀ ਕੰਮ ਚੱਲ ਰਿਹਾ।
ਬਿਲਕੁਲ ਜੀ,
ਇਕੱਲੇ ਲਿਮਿਟਿਡ ਨਹੀਂ ਕਰ ਰਹੇ, ਹਰ ਫਰੰਟ ਤੇ ਪੰਜਾਬ ਤੋਂ ਅਟੈਕ ਹੋ ਰਿਹਾ।
ਬਿਲਕੁਲ
ਤੇ ਠੀਕ ਹੈ, ਜੇ ਕੋਈ ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਜੇ ਉਹ ਨਹੀਂ ਉਸ ਲੜਾਈ ਨੂੰ ਪੂਰਾ ਲੜ ਲੇ, ਐਜ਼ ਖੇਤਰੀ ਪਾਰਟੀ ਪੰਜਾਬ ਦੀ ਅਸੀਂ ਮੂਹਰੇ ਹੋ ਕੇ ਲੜਾਈ ਲੜਾਂਗੇ।
ਕਮਲ ਜੀ, ਇਹ ਧਾਰੀਵਾਲ ਸਾਹਿਬ ਕੋਈ ਗੱਲ ਕਰਨੀ ਚਾਹੁੰਦੇ ਆ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਹੋ।
ਨਹੀਂ ਬਾਈ ਜੀ, ਧੰਨਵਾਦ ਦੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ।
ਤੁਸੀਂ ਦੋ ਹਜ਼ਾਰ ਇੱਕੀ ਦੋ ਹਜ਼ਾਰ ਇੱਕੀ ਚ ਵੀ ਮੈਂ ਤੁਹਾਡੇ ਨਾਲ ਆਏ, ਸਾਰੇ ਨਾਲ ਆਏ ਸੀ ਅਸੀਂ, ਤੁਸੀਂ ਉਦੋਂ ਵੀ ਆਏ ਸੀ।
ਹਾਂਜੀ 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 ਆਏ।
ਪਰ ਬਾਈ ਜੀ, ਇੱਕ ਹੱਥ ਜੋੜ ਕੇ ਬੇਨਤੀ ਇਹ ਹੈ ਤੁਹਾਨੂੰ, ਤੁਸੀਂ ਦੇਖੋ ਖੇਤਰੀ ਪਾਰਟੀ ਹੋ, ਪੰਜਾਬ ਦੀ ਸਭ ਤੋਂ ਪੁਰਾਣੀ ਪਾਰਟੀ ਹੈਗੀ ਹੈ ਜਿਹੜੀ ਹੈਗੀ, ਪੰਜਾਬ ਦੀ ਨੁਮਾਇੰਦਾ ਜਮਾਤ ਹੈਗੀ। ਤਰਨ ਤਾਰਨ ਦੀ ਇਲੈਕਸ਼ਨ ਆ ਜਿਹੜੀ ਜੀ, ਉਹ ਸਾਰਿਆਂ ਲਈ ਜ਼ਰੂਰੀ ਹੈ।
ਹਾਂਜੀ,
ਸਾਰੀਆਂ ਸਿਆਸੀ ਪਾਰਟੀਆਂ ਦਾ ਇਹ ਹੁੰਦਾ ਹੀ ਹੈ ਉਹਨਾਂ ਨੇ ਚੋਣ ਲੜਨੀ ਹੈ, ਉਹਨਾਂ ਦੀ ਅਹਿਮੀਅਤ ਇਸ ਚੀਜ਼ ਨੂੰ ਦਿੰਦੇ ਨੇ।
ਠੀਕ,
ਪਰ ਜਿਹੜੀਆਂ ਬਾਕੀ ਸਿਆਸੀ ਪਾਰਟੀਆਂ ਨੇ ਜੀ, ਉਹਨਾਂ ਦੇ ਵੱਡੇ ਲੀਡਰ ਨੇ ਜਿਹੜੇ ਨੁਮਾਇੰਦੇ ਨੇ, ਉਹ ਆ ਰਹੇ ਨੇ। ਤੁਸੀਂ ਆਏ ਹੋ, ਤੁਹਾਡਾ ਬਹੁਤ ਧੰਨਵਾਦ ਹੈ। ਪਰ ਸਾਡੀ ਬੇਨਤੀ ਹੈ ਕਿ ਪ੍ਰਧਾਨ ਸਾਹਿਬ ਨੂੰ ਜ਼ਰੂਰ ਸੁਨੇਹਾ ਲਾਓ ਕਿ ਇਲੈਕਸ਼ਨ ਤੋਂ ਪਹਿਲਾਂ ਆਇਆ ਜਾਵੇ,
ਬਿਲਕੁਲ ਜੀ, ਅੱਜ ਹੀ ਸੁਨੇਹਾ ਲਓ। ਬਿਲਕੁਲ ਆਉਣਗੇ ਜੀ, ਇਲੈਕਸ਼ਨ ਤੋਂ ਪਹਿਲਾਂ ਆਉਣਗੇ ਜੀ, ਇਲੈਕਸ਼ਨ ਤੋਂ ਪਹਿਲਾਂ ਆਉਣਗੇ ਜੀ, Don't worry, election ਤੋਂ ਪਹਿਲਾਂ ਆਉਣਗੇ।
ਤਾਂ ਹੀ ਸਾਨੂੰ ਸਾਰਿਆਂ ਨੂੰ ਮਤਲਬ ਇਹ ਲੱਗੂਗਾ ਕਿ ਇਲੈਕਸ਼ਨ ਨਾਲੋਂ ਜ਼ਰੂਰੀ ਇਹ ਮਸਲਾ ਹੈ।
ਇੱਕ ਬੱਲੇ ਵੀ ਦਸ ਤਰੀਕ ਵਾਲੀ ਕਾਲ ਵਾਸਤੇ ਵੀ ਮਤਲਬ ਯੂਨਿਟਾਂ ਵਾਰ ਵੀ ਥੋੜੀ ਮੋਬਿਲਾਈਜੇਸ਼ਨ ਕਰਨ ਦੀ ਵੀ ਕੋਈ ਕੋਸ਼ਿਸ਼ ਹੋ ਸਕਦੀ ਹੈ।
ਤੇ ਉਹ ਬੋਲ ਬੋਲਤਾ ਨਹੀਂ, ਉਹ ਉਹ ਬੋਲ ਉਹ ਚੰਗੀ ਤਰ੍ਹਾਂ ਕਹਿਤਾ ਜੀ ਉਹਨਾਂ ਨੇ।
ਤੁਸੀਂ ਬੇਫਿਕਰ ਰਹੋ ਜੀ, ਆਪਾਂ ਇਹ ਤੋਂ ਬਾਅਦ ਪਲਾਨ ਕਰਾਂਗੇ ਜੀ। ਮੈਂ ਤੁਹਾਡੇ ਨਾਲ ਇੱਥੇ ਬਹਿ ਕੇ ਨਹੀਂ ਗੱਲ ਕਰਕੇ ਚੱਲਿਆ, ਜਿੰਨੇ ਆਪਾਂ ਹੈਗੇ ਇਹਦੀ ਪਲੈਨਿੰਗ ਕਰ ਲਾਂਗੇ।
ਬਿਲਕੁਲ ਜੀ।
ਦਸ ਤਰੀਕ ਨੂੰ ਜਿੰਨੀਆਂ ਸਾਡੀਆਂ ਯੂਨਿਟਾਂ, ਚਾਹੇ ਨੌਜਵਾਨ ਹੈ, ਚਾਹੇ ਸਟੂਡੈਂਟ ਵਿੰਗ ਵਾਲੇ ਆ, ਰਾਣਾ ਜੀ ਹੋਰੀ ਇੱਥੇ ਹੀ ਸੀਗੇ ਜੀ, ਪ੍ਰਧਾਨ ਜੀ ਸੌਰੀ ਆ ਬੈਠੇ ਆ, ਹਾਂ ਸਾਰੇ ਜਾਣੇ ਜੀ ਤਕੜੇ ਹੋ ਕੇ ਉਸ ਆਪਾਂ ਦਸ ਤਰੀਕ ਵਾਲੇ ਪ੍ਰੋਗਰਾਮ ਜਿਹੜਾ ਆਪਣਾ ਪਹਿਲਾ ਪੈਰ ਹੈ ਉਹ ਲੜਾਈ ਦਾ ਜੀ, ਠੀਕ ਹੈ ਨਾ ਜੀ, ਉਹ ਤਕੜਾ ਹੋ ਕੇ ਆਪਾਂ ਪੱਟਾਂਗੇ ਜੀ।
ਨਹੀਂ, ਉਹ ਤਾਂ ਚਲੋ ਇਹ ਤਾਂ ਇਹ ਤਾਂ ਬਾਈ ਜੀ ਲੱਗੇ ਹੋਏ ਨੇ ਸਾਡੇ ਨਾਲ ਪਹਿਲਾਂ ਹੀ, ਇਹਨਾਂ ਦੀ ਲੱਗੇ ਹੋਏ।
ਨਾ ਚੇਤਨ ਉਹਨਾਂ ਨੇ ਜਿਹੜੀ ਸੱਤ ਦਿਨ ਦੀ ਹੰਗਰ ਹੰਗਰ ਸਟ੍ਰਾਈਕ ਜਿਹੜੀ ਕੀਤੀ ਹੈ, ਹੁਣ ਇੱਕ ਲੜਾਈ ਤਾਂ ਜਿੱਤੀ ਦੇਖੋ, ਇੱਕ ਲੜਾਈ ਇਹ ਇਹ ਮੁੰਡੇ ਨੇ ਮਤਲਬ ਇਹਦਾ ਸ਼ਲਾਘਾਯੋਗ ਕੰਮ ਹੈ।
ਚੇਤਨ, ਹਾਂ ਹਾਂਜੀ, ਅੱਠ ਦਿਨ ਕੀਤੀ ਹੈ। ਮੈਂ ਚੇਤਨ ਨੂੰ ਇਸ ਗੱਲ ਦੀ ਮੈਂ ਮੈਂ ਰਾਤ ਤਾਈਂ ਇਹਦੇ ਨਾਲ ਗੱਲ ਕੀਤੀ, ਮੈਂ ਦੇਖ ਰਿਹਾ ਸੀ ਉਹ ਮੈਨੂੰ ਲੱਗਦਾ ਅੱਠ ਦਿਨ ਦੀ ਹੰਗਰ ਸਟ੍ਰਾਈਕ ਤੋਂ ਬਾਅਦ ਉਹ ਫੈਸਲਾ ਵਾਪਸ ਲਿੱਤਾ।
ਹੂੰ ਵਾਪਸ ਹੋਇਆ
ਦੇਖੋ, ਇੱਕ ਡੈਮੋਕ੍ਰੇਸੀ ਹੈ ਜੀ, ਆਪਾਂ ਡੈਮੋਕ੍ਰੇਸੀ ਦੇ ਵਿੱਚ ਜੇ ਤੁਸੀਂ ਪ੍ਰੋਟੈਸਟ ਦਾ ਹੱਕ ਖਤਮ ਕਰ ਦਿਓਗੇ ਜੀ, ਤੇ ਫਿਰ ਉਹ ਡੈਮੋਕ੍ਰੇਸੀ ਕੀ ਰਹਿ ਗਈ ਜੀ?
ਜੀ ਜੀ।
ਸੋ ਇਹ ਚੇਤਨ ਹੋਰਾਂ ਨੂੰ ਮੈਂ ਇਹੀ ਗੱਲ ਕਰ ਰਿਹਾ ਸੀ, ਮੈਂ ਕਿਹਾ ਬੜੇ ਤਕੜੇ ਹੋ ਕੇ ਯਾਰ ਤੁਸੀਂ ਉਹ ਲੜਾਈ ਲੜੀ, ਹੁਣ ਆਪਾਂ ਆਹ ਲੜਾਈ ਹੈ, ਠੀਕ ਹੈ, ਉਦੋਂ ਵੱਡੀ ਲੜਾਈ ਹੈ, ਪਰ ਇਹਨੂੰ ਲੜਾਂਗੇ ਜ਼ਰੂਰ ਜੀ ਤਕੜੇ ਹੋ ਕੇ।
ਬਾਅਦ ਜੀ ਤੁਹਾਨੂੰ ਇਹ ਅਪੀਲ ਕਰਦੇ ਆ ਵੀ ਕੱਲਾ ਬਿਆਨਾਂ ਤੱਕ ਨਾ ਇਹ ਸਿਆਸਤ ਰਹਿ ਜਾਏ, ਜਿਵੇਂ ਪਿੱਛੇ ਵੀ ਚੱਲਦਾ ਰਿਹਾ, ਵੀ ਇਹ ਆਪਾਂ ਪੰਜਾਬ ਦੇ ਵਿੱਚ ਕੋਈ ਨਾ ਕੋਈ ਜੰਗ ਵੱਡੀ ਮੁਹਿੰਮ ਛੇੜੋ। ਭਾਵੇਂ ਅਕਾਲੀਆਂ ਨੇ ਜਿਵੇਂ ਪਹਿਲੋਂ ਮੋਰਚੇ ਲਾਏ ਆ, ਚਾਬੀਆਂ ਦਾ ਮੋਰਚਾ ਹੋਵੇ, ਗੰਗਸਰ ਦਾ ਮੋਰਚਾ ਹੋਵੇ, ਵੀ ਇਹ ਜੰਗ ਉਵੇਂ ਲੜਨੀ ਪੈਣੀ ਆ ਜਿਵੇਂ ਕਿਸਾਨੀ ਅੰਦੋਲਨ 'ਚ ਲੜੀ ਆ।
ਹੂੰ
ਵੀ ਕੱਲੇ ਬਿਆਨ ਦੇ ਕੇ ਇਹ ਗੱਲ ਕੋਈ ਵੀ ਲੀਡਰ ਸਾਹਿਬਾਨ ਨਾ ਸੋਚੇ ਵੀ ਕੰਮ ਨਿਬੜ ਜਾਣਾ ਤੇ ਨਾ ਸੈਂਟਰ ਇਸ ਗੱਲੋਂ ਝੁਕਣ ਲੱਗਾ।
ਠੀਕ ਹੈ।
ਬਾਈ ਜੀ, ਇਹ ਚਿੰਤਾ ਮੁਕਤ ਹੋ ਜਾਓ।
ਉੱਨੀ ਸੌ ਛਿਆਹਠ ਵਾਲਾ ਸਾਰਾ ਜਿਹੜੀ ਜੜ ਆ ਉਹਦੀ ਇੱਥੇ ਹੀ ਪਈ ਆ।
ਦੇਖੋ,
ਉਹ ਚੰਡੀਗੜ੍ਹ ਦਾ ਮਸਲਾ ਹੁਣ ਪਿੱਛੇ ਬੀਬੀਐਮਬੀ ਹੱਥੋਂ ਗਿਆ, ਬਿਆਨ ਦਿੱਤੇ ਗਏ, ਬੀਬੀਐਮਬੀ ਹੱਥੋਂ ਗਿਆ, ਚੰਡੀਗੜ੍ਹ ਟੁਰ ਗਿਆ, ਪਾਣੀ ਟੁਰ ਗਿਆ, ਸਾਰਾ ਕੁਝ ਟੁਰ ਗਿਆ।
ਹਾਂਜੀ ਹਾਂਜੀ,
ਵੀ ਕੱਲਾ ਆਹ ਨਾ ਵੀ ਇੱਥੇ ਵੀ ਬਿਆਨ ਦੇ ਕੇ ਕੱਲ ਆਹ ਨਾ ਹੋਵੇ ਵੀ ਚੰਡੀਗੜ੍ਹ ਵੀ ਟੁਰ ਗਿਆ, ਆਹ ਗੱਲ ਤੱਕ ਨਾ ਗੱਲ ਰਹਿ ਜੇ।
ਨਹੀਂ ਜੀ, ਅਸੀਂ ਅਸੀਂ ਇਹ ਬਿਆਨ ਤੱਕ ਸੀਮਿਤ ਹੀ ਰਹਿਣਾ।
ਜ਼ਿੰਮੇਵਾਰੀ ਬਿਲਕੁਲ
ਉਹਦਾ ਕਾਰਨ ਆ
ਇੱਕ ਚੀਜ਼ ਆ ਵਿੱਚ ਨਾ,
ਲੜਾਈ ਲੜਾਂਗੇ ਭਰਾ, don't worry.
ਅਸੀਂ ਸਾਰੇ ਨਾਲ ਆ,
ਜਿਹੜੀ ਪ੍ਰੋਬਲਮ ਉਹ ਕਹਿ ਰਹੇ ਨੇ ਜੀ, ਦੇਖੋ ਪਿਛਲੇ ਵਾਰ ਜਿਵੇਂ ਸੌ ਦਿਨ ਦਾ ਮੋਰਚਾ ਚੱਲਿਆ, ਸਮਰ ਉਹਨੇ ਵੀ ਸਾਰੇ ਵਿੱਚ ਸੀ,
ਦੋ ਹਜ਼ਾਰ ਇੱਕੀ
ਇਕੱਠੇ ਸੀ ਜੀ।
ਮਤਲਬ ਉਦੋਂ ਭਾਗੀਦਾਰੀ ਜਿਹੜੀ ਭਾਗੀਦਾਰੀ ਹੋ ਰਹੀ ਹੈ, ਪਰ ਉਹ ਟਰਾਂਸਫਾਰਮ ਨਹੀਂ ਹੁੰਦੀ।
'ਚ ਹੀ ਬੈਠੇ ਆ, ਤੇਈ 'ਚ ਹੀ ਬੈਠੇ ਆ, ਬੰਦੇ ਆ ਕੇ ਬਿਆਨ ਦੇ ਕੇ ਚਲੇ ਜਾਂਦੇ ਨੇ। ਜੇ ਪੰਜਾਬ ਦੇ ਵਿੱਚ ਮੂਵਮੈਂਟ ਖੜੀ
ਮਤਲਬ
ਮੋਬਿਲਾਈਜੇਸ਼ਨ ਕਰੀਏ ਆਪਾਂ।
ਕਰਨੀ ਤੁਹਾਡੀ ਜ਼ਿੰਮੇਵਾਰੀ ਆ ਸਾਰੀ ਅਕਾਲੀ ਵੀ ਅਕਾਲੀ ਪਾਰਟੀਆਂ ਦੀ, ਜਿਹੜੀ ਵੀ ਕੋਈ ਜਥੇਬੰਦੀ ਅੱਗੇ ਲੱਗੇਗੀ ਪੰਜਾਬ ਉਹਦਾ ਵੀ ਧੰਨਵਾਦ ਕਰੇਗਾ, ਵੀ ਇਸ ਗੱਲ 'ਚ ਕੋਈ ਸ਼ੱਕ ਨਹੀਂ। ਪਰ ਇਹ ਗੱਲ ਬਿਆਨਾਂ ਤੱਕ ਨਾ ਸਮਝਿਆ ਜੇ, ਨਹੀਂ ਇਹ ਲੰਘ ਜਾਣਾ, ਫਿਰ ਵਹਿੰਦੇ ਫਿਰਾਂਗੇ।
ਨਹੀਂ, ਠੀਕ ਹੈ ਗੱਲ ਜੀ ਤੁਹਾਡੀ, ਬਿਲਕੁਲ ਸੱਤ ਵਚਨ।
ਸੀਰੀਅਸਲੀ ਆਪਾਂ
ਆਪਾਂ ਸਾਰੇ ਮੋਬਿਲਾਈਜ਼ ਕਰੀਏ ਜੀ ਸਿਸਟਮ ਨੂੰ।
ਹਾਂਜੀ
ਹਾਂਜੀ ਹਾਂਜੀ
ਦੇਖੋ ਗਗਨ ਜੀ, ਤੁਸੀਂ
ਬਾਈ ਜੀ, ਗੱਲ ਜਿਵੇਂ ਤੁਸੀਂ ਗੱਲ ਕੀਤੀ ਕਿ ਦੋ ਸੌ ਕਾਲਜ ਆਪਣੇ ਅੰਡਰ ਆਉਂਦੇ, ਉਹ ਹੈਗੇ ਤਾਂ ਪੰਜਾਬ 'ਚ, ਫੈਸਲੇ ਇੱਥੇ ਹੁੰਦੇ ਸੀ।
ਹਾਂਜੀ, ਫੈਸਲੇ ਇੱਥੇ ਹੋਣੇ ਜੀ।
ਕੋਈ ਫਾਰਮ ਦੀ ਫੀਸ ਵੱਧਦੀ ਕਿ ਚਾਰ ਸੌ ਰੁਪਏ ਤੋਂ ਅੱਠ ਸੌ ਹੁੰਦੀ ਸੀ, ਭਾਵੇਂ ਅਸੀਂ ਇੱਥੇ ਲੜਾਈ ਲੜਦੇ, ਪਰ ਸੈਨੇਟ ਅੰਦਰ ਵੀ ਲੋਕੀ ਲੜਾਈ ਲੜਦੇ ਸੀਗੇ।
ਹਾਂ, ਲੜਦੇ ਸੀ ਜੀ, ਲੜਦੇ।
ਉਹ ਤਿੰਨ ਤਿੰਨ ਲੱਖ ਬੱਚੇ ਨੂੰ ਅਗਰ ਚਾਰ ਸੌ ਰੁਪਏ ਫੀਸ ਵੱਧਦੀ ਸੀ, ਬਾਰਾਂ ਕਰੋੜ ਰੁਪਏ ਦਾ ਫਰਕ ਪੈਂਦਾ ਸੀਗਾ।
ਹੂੰ
ਹੁਣ ਹੋਇਆ ਕੀ ਹੈ, ਆਪਾਂ ਪਹਿਲਾਂ ਇੱਕ ਗੱਲ ਦੇਖੀ, ਉਹ ਲੱਡੂ ਵੇਚਣ ਵਾਲੇ ਨੇ ਯੂਨੀਵਰਸਿਟੀ ਖੋਲ ਲਈ ਜਲੰਧਰ 'ਚ।
ਹਾਂ ਬਿਲਕੁਲ, ਮੈਂ ਉਹ ਗੱਲ ਰਹਿ ਗਈ, ਗੱਲ ਸਹੀ ਹੈ ਤੁਹਾਡੀ।
ਦੇਖੋ, ਲੱਡੂ ਵੇਚਣ ਵਾਲੇ ਯੂਨੀਵਰਸਿਟੀ ਖੋਲ ਲਈ ਤੇ ਜਿਹੜਾ ਇਹ ਤੁਹਾਡਾ ਇੱਥੇ ਭਾਵੇਂ ਕਾਰ ਬਾਜ਼ਾਰ ਦਾ ਕੰਮ ਕਰਦਾ ਹੀ, ਉਹਨੇ ਵੀ ਖੋਲ ਲਈ।
ਕਾਰ ਬਾਜ਼ਾਰ
ਉਹਨੇ ਵੀ ਖੋਲ ਲਈ ਜੀ।
ਠੀਕ ਹੈ, ਇਹ ਛੇ ਛੇ ਮਹੀਨੇ ਦਾ ਹਜ਼ਾਰ ਹਜ਼ਾਰ ਕਰੋੜ ਅੰਦਰ ਕਰ ਲੈਂਦੇ ਆ।
ਨਹੀਂ ਤੇ ਦੋਨੇ ਰਾਜ ਸਭਾ 'ਚ ਵੀ
ਉਹ ਤਾਂ ਨਾਂ ਹੀ ਲੈ ਗਿਆ ਯੂਨੀਵਰਸਿਟੀ ਦਾ।
ਦੋਨੋਂ ਰਾਜ ਸਭਾ 'ਚ ਭੇਜਤੇ।
ਚਲੇ ਗਏ, ਦੋਨੇ ਰਾਜ ਸਭਾ 'ਚ
ਠੀਕ ਹੈ,
ਨਾਂ ਵੀ ਖੋਲਿਆ ਜੀ ਇੱਕ ਤਰ੍ਹਾਂ ਨਾਲ
ਭੇਜਤੇ, ਇਹ ਵੀ ਵੇਖੋ ਨਾ।
ਇੱਥੇ ਦੀ ਦੇਖੋ ਇਹਨਾਂ ਦੀ ਮਿਲੀ ਭੁਗਤ
ਤੇ ਬਈ
ਚੰਡੀਗੜ੍ਹ ਯੂਨੀਵਰਸਿਟੀ
ਇਦਾਂ ਦੀ, ਉਹ ਤਾਂ ਪੰਜਾਬ ਯੂਨੀਵਰਸਿਟੀ ਦਾ ਨਾਮ
ਇਹ ਉਦੋਂ ਆਪਣੀਆਂ ਸਰਕਾਰਾਂ ਨੇ ਮਨਜ਼ੂਰੀ ਦਿੱਤੀ।
ਆ
ਹੀ ਲੈ ਗਿਆ।
ਉਹ ਆਪਣੀਆਂ
ਦੁੱਤੀਆਂ ਤੈਨੂੰ
ਸੀਯੂ ਜਿਹੜੀ ਚੰਡੀਗੜ੍ਹ ਯੂਨੀਵਰਸਿਟੀ, ਉਹਦਾ ਭੁਲੇਖਾ ਪੈਂਦਾ ਬਹੁਤ ਜ਼ਿਆਦਾ, ਉਹ ਬੈਨੀਫਿਟ ਲੈਣ
ਸਰਕਾਰਾਂ ਸੀਗੀਆਂ ਜਦੋਂ ਸਾਰਾ ਕੁਝ ਹੋਇਆ।
ਉਹਦਾ ਇੱਕ ਉਹਦਾ ਨਾਮ ਸੀਯੂ ਰੱਖੀ ਫਿਰਦਾ, ਉਹਦਾ
ਡਿਆ ਇਸ ਗੱਲ ਦਾ।
ਹਾਂ
ਚੰਡੀਗੜ੍ਹ ਨਾਲ ਕੀ ਲੈਣਾ
ਉਹ ਬਾਈ ਜੀ ਬਹੁਤ ਵੱਡੀ
ਬਿਲਕੁਲ
ਦੇਣਾ?
ਇੱਥੇ ਕਿਸੇ ਕਿਸੇ
ਠੀਕ ਹੈ।
ਕਨਫਿਊਜ਼ਨ ਹੁੰਦੀ ਹੈ ਜੀ।
ਨੇ ਗੱਲ ਨਹੀਂ ਕੀਤੀ। ਅਸੀਂ ਤਾਂ ਉੱਥੇ ਸੈਨੇਟ ਦੇ ਵਿੱਚ ਵੀ ਇਸ ਕੰਮ ਦਾ ਵਿਰੋਧ ਕੀਤਾ ਸੀ ਵੀ ਜਦੋਂ ਪੰਜਾਬ ਯੂਨੀਵਰਸਿਟੀ ਦਾ ਨਾਂ ਹੈਗਾ ਚੰਡੀਗੜ੍ਹ, ਇਹਨੇ ਯੂਨੀਵਰਸਿਟੀ ਦਾ ਨਾਂ ਰੱਖਣ ਕਿਉਂ ਦਿੱਤਾ ਤੁਸੀਂ?
ਸੀਯੂ ਪੰਜਾਬ ਯੂਨੀਵਰਸਿਟੀ ਬਣ ਗਿਆ।
ਹਾਂ,
ਪਰ ਉਹ ਸਾਡੇ ਤੋਂ ਪਹਿਲੇ ਵਾਲੇ ਸੈਨੇਟ ਮੈਂਬਰ ਉਹ ਕਰ ਗਏ, ਉਹਨਾਂ ਨੂੰ ਹੁਣ ਕੀ ਕਰ ਸਕਦੇ ਜੀ?
ਉਹ ਇਹਦੇ ਚ ਨਾ ਜੀ,
ਇਹ ਜਦੋਂ ਸ਼ੁਰੂਆਤ ਹੋਈ ਲਵਲੀ ਯੂਨੀਵਰਸਿਟੀ ਦੀ, ਉਦੋਂ ਸਰਕਾਰ ਕਿਹਦੀ ਸੀ?
ਆ ਜਾਓ, ਆ ਜਾਓ ਧਰਨਾ।
ਸਾਡੀ ਆਪਣੀ ਸੀ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਹ ਉਦੋਂ ਉਦੋਂ
ਉਦੋਂ ਤਾਂ ਕੋਈ।
ਬਾਈ ਜੀ, ਤੁਸੀਂ ਇਹ ਨਾ ਸੋਚੋ ਕਿ ਤੁਹਾਨੂੰ ਕਿਸੇ ਨੇ ਕੁਝ ਕਹਿਣਾਗਾ ਕਿ ਤੁਸੀਂ ਨਾਲ ਲੱਗੋ। ਇਹ ਤੁਹਾਡਾ ਹੁਣ ਫਰਜ਼ ਬਣ ਗਿਆ।
ਨਹੀਂ, ਲੜਾਈ ਸਾਡੀ ਹੈ ਜੀ, ਬਿਲਕੁਲ ਠੀਕ ਹੈ,
ਇਹ ਹੁਣ ਤੁਹਾਡੀ ਲੜਾਈ ਹੋ ਗਈ, ਇਹ ਹੁਣ
ਸਾਡੀ ਲੜਾਈ ਹੈ ਬਾਈ ਜੀ।
ਬਿਲਕੁਲ ਠੀਕ ਹੈ ਜੀ।
ਇਹ ਮਹਿਤਾ ਸਾਹਿਬ, ਕੱਲ ਬਾਈ ਜੀ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ, ਪ੍ਰਧਾਨ ਜੀ ਨੂੰ ਵੀ ਕਿਹਾ ਸੀਗਾ ਤੇ
ਸਾਡੀ ਲੜਾਈ ਨਹੀਂ ਰਹੀ, ਇਹ ਲੜਾਈ ਹੋ ਗਈ ਤੁਹਾਡੀ।
ਕੱਲ ਆਪਾਂ ਸ਼ਾਮ ਹੀ ਮਿਲੇ ਆ ਉੱਥੇ
ਕੱਲ ਸ਼ਾਮ ਹੀ ਮਿਲੇ ਸੀ।
ਹਾਂ,
ਇਹਨਾਂ ਦਾ ਮੈਸੇਜ ਪਹਿਲੇ ਗਰੁੱਪ 'ਚ ਆ ਗਿਆ ਸੀਗਾ ਵੀ ਇੰਨੇ ਵਜੇ ਡੈਲੀਗੇਸ਼ਨ ਆਊਗਾ।
ਠੀਕ ਹੈ ਜੀ।
ਜਿਹੜੀ ਗੱਲ ਬਾਈ ਨੇ, ਧਾਲੀਵਾਲ ਸਾਹਿਬ ਨੇ ਕਹੀ ਆ, ਉਹ ਵੀ ਉਹ ਵੀ ਪਹੁੰਚਾ ਦੇਣਗੇ ਤੇ ਉਹ ਵੀ ਕੰਮ ਹੋ ਜਾਊਗਾ।
ਬਾਈ, ਸਿਰ ਮੱਥੇ ਜੀ ਤੁਹਾਡੀ। ਨਹੀਂ, ਲੜਾਈ ਤੁਹਾਡੀ ਬਿਲਕੁਲ ਠੀਕ ਜੀ, ਆਪਦੀ ਲੜਾਈ ਹੈ, ਅੱਗੇ ਹੋ ਕੇ ਲੜਾਂਗੇ, ਇਹ ਲੜਾਈ ਫਤਿਹ ਜ਼ਰੂਰ ਹਾਸਲ ਕਰਾਂਗੇ ਤੇ ਕਿਸੇ ਗੱਲੋਂ ਪਿੱਛੇ ਨਹੀਂ ਹਟਦੇ।
ਕਹਿੰਦਾ ਜੀ
ਸਾਡਾ ਨਾ ਬਾਈ ਜੀ ਵਿਦਿਆਰਥੀਆਂ ਦਾ ਇੱਕ ਘੇਰਾ ਹੈ। ਅਸੀਂ ਇੱਕ ਯੂਨੀਵਰਸਿਟੀ ਨੂੰ ਤਾਂ ਬੰਦ ਕਰ ਸਕਦੇ ਹਾਂ, ਪਰ ਵਿਧਾਨ ਸਭਾ ਦਾ, ਬੀਜੇਪੀ ਦੇ ਦਫ਼ਤਰ ਦਾ ਘਿਰਾਓ, ਇਹ ਤੁਹਾਡੇ ਤੁਹਾਡੇ ਜਿਹੜੇ ਕੈਡਰ ਨੇ ਉਹ ਵੱਡੇ ਨੇ।
ਬ੍ਰਦਰ, ਬ੍ਰਦਰ, ਮੈਂ ਤੁਹਾਨੂੰ ਇੱਕ ਗੱਲ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਆਪਾਂ ਬੈਠ ਕੇ ਵਿਉਂਤਬੰਦੀ ਕਰਕੇ ਜਿਵੇਂ ਵਿਉਂਤ ਆਪਾਂ ਸਾਰੇ ਰਲ ਕੇ ਕਰਦੇ ਜਾਵਾਂਗੇ ਸਾਰੇ ਜਾਣੇ ਜੀ, ਤੇ ਉਵੇਂ ਆਪਾਂ ਗਾਂਹ ਤੁਰੇ ਚੱਲਾਂਗੇ।
ਇਹ ਤੁਸੀਂ ਕਰਨਾ। ਤੁਹਾਡੇ ਨਾਲ ਹੈ।
ਹਰ ਜਗ੍ਹਾ ਲੜਾਈ ਲੜੀ ਜਾਵੇ।
ਬਿਲਕੁਲ।
ਚੇਤਨ ਜੀ, ਤੁਸੀਂ ਵੀ ਪਹਿਲਾਂ ਵੀ ਨਹੀਂ
ਅਸ਼ਮੀਤ,
ਚੇਤਨ, ਤੂੰ ਵੀ
ਰੱਖ ਗੱਲ ਰੱਖਣਾ।
ਇਹੀ ਆ ਬਈ, ਸਾਰਾ ਜਿਹੜਾ ਬਾਈ ਉਹਨਾਂ ਨੇ ਕਿਹਾ ਵੀ ਮੋਹਰੇ ਹੋ ਕੇ ਲੜਾਈ ਆਪਾਂ ਸਾਰਿਆਂ ਨੂੰ ਲੜਨੀ ਪੈਣੀ ਆ। ਬੇਸਿਕਲੀ ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਆਪਾਂ, ਬਾਈ ਪਹਿਲਾਂ ਹੀ ਮੈਨੂੰ ਕਹਿ ਰਹੇ ਸੀ ਵੀ ਆਪਾਂ ਦਿੱਲੀ ਤੱਕ ਸੰਘਰਸ਼ ਨੂੰ ਲੈ ਕੇ ਜਾਈਏ, ਪਰ ਉਹ 'ਚ ਮੇਨ ਗੱਲ ਹੈ ਵੀ ਜਿਹੜਾ ਆਪਣਾ ਸਟੂਡੈਂਟਾਂ ਦਾ ਡੈਲੀਗੇਸ਼ਨ ਬਣਿਆ, ਆਪਾਂ ਨੂੰ ਵੀ ਨਾਲ ਮੋਹਰੇ ਲੱਗਣਾ ਪੈਣਾ ਇਹਨਾਂ ਦੇ। ਸਾਰੀ ਪਾਰਟੀਆਂ, ਹੋਰ ਵੀ ਜਿਹੜੀ ਜਥੇਬੰਦੀਆਂ ਇੱਥੇ ਆਉਂਦੀਆਂ, ਸਾਰੀ ਪਾਰਟੀਆਂ ਰਲ ਮਿਲ ਕੇ ਆਪਾਂ ਦਿੱਲੀ ਤੱਕ ਇਸ ਸੰਘਰਸ਼ ਨੂੰ ਲੈ ਕੇ ਜਾਈਏ ਤਾਂ ਇਹਦਾ ਹੱਲ ਹੋਊਗਾ। ਇੱਥੇ ਪੰਜਾਬ 'ਚ ਬਹਿ ਕੇ, ਚੰਡੀਗੜ੍ਹ ਬਹਿ ਕੇ ਇਹਦਾ ਹੱਲ ਮੈਨੂੰ ਨਹੀਂ ਲੱਗਦਾ ਹੋਊਗਾ।
ਦੇਖੋ, ਦੂਜੀ ਗੱਲ ਨਾ, ਇੱਕ ਪੁਆਇੰਟ ਮੇਰਾ ਰਹਿ ਗਿਆ ਸੀ ਜੀ, ਮੈਂ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ, ਇਹਦਾ ਆਪਾਂ ਨੂੰ ਲੀਗਲ ਆਪਸ਼ਨ ਵੀ ਐਕਸਪਲੋਰ ਕਰਨਾ ਚਾਹੀਦਾ।
ਜੀ ਬਾਈ ਜੀ।
ਠੀਕ ਹੈ ਨਾ ਜੀ? ਕੀ ਇਹਦੇ ਚ
ਇਸ ਗੱਲ ਨੂੰ ਸਾਡੀ ਸਹਿਮਤੀ ਹੈ ਜੀ ਵੀ ਲੀਗਲ ਆਪਸ਼ਨ ਤੇ ਅਸੀਂ ਨਹੀਂ ਜਾਵਾਂਗੇ ਬਿਲਕੁਲ।
ਅੱਛਾ, ਤੁਸੀਂ ਨਹੀਂ ਜਾਣਾ।
ਸਰਕਾਰ ਜਾਊਗੀ ਜੀ, ਆਪਾਂ ਨਹੀਂ ਜਾਣਾ।
ਅੱਛਾ, ਆਪਾਂ ਨਹੀਂ ਜਾਣਾ, ਠੀਕ ਹੈ।
ਸਰਕਾਰ
ਉਹਦਾ ਕਾਰਨ ਵੀ ਬਾਈ ਜੀ ਦੱਸ ਦਿਓ।
ਕਾਰਨ ਦੱਸ ਦਿਓ।
ਇਹ ਹੈ ਜੀ ਵੀ ਪਿਛਲਾ ਜਿਹੜਾ ਐਫੀਡੇਵਿਟ ਵਾਲਾ ਮਸਲਾ ਸੀ, ਉਹਦੇ ਚ ਬੰਦਾ ਕੋਰਟ ਵਗ ਗਿਆ, ਕੋਰਟ ਨੇ
ਹਾਂ ਹਾਂ
ਬੜਾ issue ਆਇਆ।
ਕਹਿੰਦਾ ਲਓ ਇਹਨਾਂ ਤੋਂ ਐਫੀਡੇਵਿਟ ਜ਼ਰੂਰੀ।
ਅੱਛਾ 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 ਓਕੇ।
ਸਾਨੂੰ ਬੜਾ issue ਆਇਆ।
ਠੀਕ ਹੈ, ਆਪਣੀ ਚਲੋ ਉਹੀ ਗੱਲ ਮੈਂ ਕਰ ਰਿਹਾ ਨਾ, ਹਰ ਚੀਜ਼ ਤੇ ਵਿਚਾਰ ਤਾਂ ਕਰੀਏ ਨਾ।
ਉਹ ਕੁਝ ਨਹੀਂ ਬਈ, ਉਹ ਵਾਈਸ ਚਾਂਸਲਰ ਨੇ ਇੱਕ ਬਹਾਨਾ ਲਿਆ ਸੀ ਇਹਨਾਂ ਤੋਂ ਵੀ ਤੁਸੀਂ ਕੋਰਟ ਗਏ ਹੋਏ ਹੋ, ਅਸੀਂ ਤਾਂ ਨਹੀਂ ਵਾਪਸ।
ਮੈਂ ਸਮਝ ਗਿਆ ਪੁਆਇੰਟ।
ਇਹਨਾਂ ਨੇ ਪ੍ਰੋਟੈਸਟ ਤਿੱਖਾ ਕੀਤਾ ਕੱਲ, ਉਹਨਾਂ ਨੇ ਵਾਪਸ ਲੈ ਲਿਆ।
ਨਹੀਂ, ਪੁਆਇੰਟ ਵੈਲਿਡ ਹੈ ਜੀ, ਬਿਲਕੁਲ ਠੀਕ ਹੈ।
ਕੋਰਟ ਨੇ ਕਿਹੜਾ ਕੱਲ ਕੋਰਟ ਨੇ ਕੋਈ ਆਰਡਰ ਕੀਤਾ? ਕੱਲ ਤੁਸੀਂ ਪ੍ਰੋਟੈਸਟ ਤਿੱਖਾ ਕੀਤਾ, ਵਾਈਸ ਚਾਂਸਲਰ ਨੇ ਵਾਪਸ ਲੈ ਲਿਆ। ਲੈ ਸਕਦੇ ਸੀ, ਉਹ ਸਿਰਫ ਇੱਕ ਬਹਾਨਾ ਮਾਰਦੇ ਸੀ ਕਿ ਤੁਸੀਂ ਕੋਰਟ ਗਏ ਹੋਏ ਹੋ, ਅਸੀਂ ਕੁਝ ਨਹੀਂ ਕਰਦੇ।
ਰੋਮਾਣਾ ਸਾਹਿਬ,
ਕੋਰਟ ਦਾ ਬਈ ਆਲਰੇਡੀ ਮਸਲਾ ਕੋਰਟ 'ਚ ਗਿਆ ਹੋਇਆ।
ਰਿਜ਼ੋਰਟ ਆ ਨਾ, ਲਾਸਟ ਰਿਜ਼ੋਰਟ।
ਨਹੀਂ, ਠੀਕ ਹੈ।
ਚਲੋ ਠੀਕ ਹੈ ਗੱਲ ਜੀ।
ਮਤਲਬ ਤਾਂ ਮਰਦਾ ਕੀ ਨਾ ਕਰਦਾ ਉਹ ਆ ਜੀ।
ਉਹ ਤਾਂ ਚਲੋ ਪੰਜਾਬ ਸੀਐਮ ਨੇ ਵੀ ਕਿਹਾ ਅਸੀਂ ਜਾਵਾਂਗੇ, ਆਪਾਂ ਐਜ਼ ਅਕਾਲੀ ਦਲ ਉਹ ਵੱਖਰੀ ਚੀਜ਼ ਹੈ।
ਮੈਂ ਕੱਲ ਪਰਸੋਂ ਆਇਆ, ਉਦੋਂ ਵੀ ਉਹਨਾਂ ਨਾਲ ਟਾਈਮ ਲੈ ਕੇ ਨਾ ਬੈਠੋ, ਉਹਨਾਂ ਨਾਲ ਗੱਲ ਕਰੋ।
ਇੱਕ ਨਾ ਯਾਰ ਸਾਡੀ
ਹਾਂਜੀ, ਦੱਸੋ ਬਾਈ ਜੀ।
ਇਨਵੋਲਵ ਕਰੋ ਵਿੱਚ।
ਇੱਕ ਮਿੰਟ ਯਾਰ, ਸੁਣ ਲਓ।
ਮਤਲਬ ਵਾਹਵਾ ਪੁਰਾਣੇ ਲੀਡਰ ਤੁਸੀਂ, ਯੂਨੀਵਰਸਿਟੀ ਦੇ ਸਟੂਡੈਂਟ ਲੀਡਰ ਵੀ ਹੋ ਨਾ, ਤੁਹਾਡਾ ਪ੍ਰਧਾਨ ਪਹਿਲਾਂ ਕੰਗ ਜਿੱਤੇ ਆ ਜਸਮੀਨ, ਹੈਨਾ, ਚੇਤਨ ਜਿੱਤਿਆ ਹੋਇਆ, ਤੇ ਇੱਥੇ ਬੱਲੇ ਤੁਸੀਂ ਵੀ ਟਾਈਮ ਦੇ ਹੋ, ਤਾਂ ਮਤਲਬ ਸਾਰਿਆਂ ਨੂੰ ਯਾਰ ਇੱਕ ਅਪੀਲ ਆ, ਜਿੰਨੇ ਘੱਟੋ ਘੱਟ ਉਹਦੇ ਕੌਂਸਲਾਂ ਜਿੱਤੇ ਨੇ ਮੁੰਡੇ ਯਾਰ, ਤੁਹਾਡੇ ਸਾਰਿਆਂ ਦੇ ਟੱਚ 'ਚ ਹੋਣਗੇ। ਤੇ ਉਹ ਤੋਂ ਬਿਨਾਂ ਹੋਰ ਵੀ ਯਾਰ ਅਲੂਮਨਾਈ ਜਿਹੜੇ ਤੁਹਾਡੇ ਟਾਈਮ ਤੇ ਤੁਹਾਨੂੰ ਪਤਾ ਵੀ ਯਾਰ ਇਨਫਲੂਐਂਸ਼ੀਅਲ ਪੋਜੀਸ਼ਨਾਂ ਤੇ ਬੈਠੇ ਨੇ, ਮਤਲਬ ਉਹਨਾਂ ਨੂੰ ਵੀ ਖਿੱਚ ਕੇ ਲਈ ਯਾਰ, ਸਾਰੀਆਂ ਕੌਂਸਲਾਂ ਯਾਰ ਦਸ ਸਾਲ ਵੀਹ ਸਾਲ ਦੀ ਕੌਂਸਲਾਂ ਤਾਂ ਆ ਕੇ ਬੈਠੇ ਨੇ।
ਠੀਕ ਹੈ ਗੱਲ।
ਖਿੱਚ ਕੇ ਲਿਆਉਣ ਦੀ ਗੱਲ ਨਹੀਂ।
ਨਹੀਂ ਨਹੀਂ ਨਹੀਂ, ਇੱਕ ਜ਼ਿੰਮੇਵਾਰੀ ਲੈ ਕੇ ਜਿਵੇਂ ਹੁਣ ਤੱਕ ਆਉਣ ਦੀ ਇੱਕ
Brother, ਨਹੀਂ, ਨਹੀਂ, ਸਾਰਿਆਂ- ਸਾਰਿਆਂ ਦੇ ਨਾ ਪੁਰਾਣੇ ਬੰਦਿਆਂ ਦੇ ਸਾਰਿਆਂ ਦੇ ਫੋਨ ਆਪਣੇ ਆਪ ਆ ਰਹੇ ਆ।
ਹਾਂ।
ਠੀਕ ਹੈ ਕਿ ਨਹੀਂ?
ਪੁਰਾਣੇ ਮੇਰੀ ਬੇਨਤੀ ਤਾਂ ਸੁਣ ਲੈ।
ਇੱਥੇ ਸਾਰੇ ਪੰਜਾਬ ਨੂੰ, ਹਰਿਆਣੇ ਯਾਰ ਤਰਲੇ ਤੁਰਲੇ ਵਾਲੀ ਗੱਲ ਨਹੀਂ, ਮਤਲਬ ਯਾਰ ਗੱਲ ਇੰਨੀ ਕਾ ਜੇ ਅਸੀਂ ਇਹ ਬੈਠੇ ਕਹੇ
ਬਈ ਆਪਣਾ ਫਰਜ਼ ਹੈ ਮੈਸੇਜ।
ਨਹੀਂ ਚਲੋ ਮੈਸੇਜ ਕਰੀਏ ਨਾ।
ਓ ਯਾਰ ਨਹੀਂ ਹੈਗੀ ਗੱਲ ਯਾਰ, ਕੱਲੇ ਮੈਸੇਜ ਨਹੀਂ ਕਰਨਾ। ਸਾਡੀ ਲੜਾਈ ਆ, ਅਸੀਂ ਚਾਹੇ ਵੀਰੇ ਖਿੱਚ ਖਿੱਚ ਲਿਆਉਣੇ ਪੈਣੇ।
ਨਹੀਂ ਠੀਕ ਹੈ ਗੱਲ ਬ੍ਰਦਰ।
ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ, ਦੇਖੋ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਯਾਰ, ਇੱਕ ਮਿੰਟ ਇੱਕ ਮਿੰਟ, ਐ ਨਾ ਕਰੋ ਬ੍ਰਦਰ, ਮੇਰੀ ਗੱਲ ਸੁਣੋ।
ਲਿਆਵਾਂਗੇ ਵੀਰੇ।
ਪਤਾ ਕੀ ਹੈ, ਇੱਕ ਨਾ ਚੀਜ਼ ਬੜੀ ਜ਼ਰੂਰੀ ਹੈ, ਦੇਖੋ ਇੱਥੇ ਆਉਣਾ ਸਾਰੇ ਚਾਹੁੰਦੇ ਆ ਫਰੈਂਕਲੀ ਪੁਰਾਣੇ ਅਲੂਮਨਾਈ ਹੈ ਨਾ ਜਿਹੜੇ, ਮੈਂ ਕੱਲੇ ਲੀਡਰਾਂ ਦੀ ਗੱਲ ਨਹੀਂ ਕਰੀ ਜਾਂਦਾ।
ਬਿਲਕੁਲ।
ਕੱਲ ਮੈਨੂੰ ਇੱਕ ਮੇਰੇ ਦੋਸਤ ਦਾ ਫੋਨ ਆਇਆ ਮਲੋਟ ਤੋਂ, ਉਹਦੇ ਮਦਰ ਆਏ ਹੋਏ ਸੀ। ਉਹ ਆਂਟੀ ਨੇ ਮੈਨੂੰ ਕਿਹਾ, ਕਹਿੰਦੇ ਮੈਂ ਜਾਣਾ ਬੇਟਾ। ਮੈਂ ਕਿਹਾ ਜੀ ਅੱਜ ਨਾ ਥੋੜਾ ਜਿਹਾ ਕੰਮ ਵਧਿਆ ਹੋਇਆ ਵੀ ਤੁਸੀਂ ਰਜਿਸਟਰ ਆਫਿਸ ਐਂਟਰ ਕੀਤੇ ਹੋਏ ਸੀ। ਮੈਂ ਕਿਹਾ ਜੀ ਅੱਜ ਮਾਹੌਲ ਨਹੀਂ, ਮੈਂ ਤੁਹਾਨੂੰ ਦੱਸੂਗਾ, ਤੁਸੀਂ ਆਉਣਾ ਸਾਰੇ ਚਾਹੁੰਦੇ ਆ, ਪਰ ਥੋੜਾ ਜਿਹਾ ਨਾ ਇੱਕ ਆਪਾਂ ਨੂੰ ਵੀ ਇੱਥੇ ਮਾਹੌਲ ਦੇਣਾ ਪੈਣਾ ਹੈ।
ਡੈਕੋਰਮ ਬਣਾਉਣਾ।
ਹਾਂ
ਨਹੀਂ ਮੈਂ ਤਾਂ ਇੰਨਾ ਕਹਿ ਰਿਹਾ ਕਿ ਜਿਵੇਂ ਨਾ ਕੁਝ ਬੰਦੇ ਜ਼ਿੰਮੇਵਾਰੀ ਲੈ।
ਚਲੋ ਸੁਣ ਤਾਂ ਲਈਏ ਸਿਮਰਨ ਦੀ।
ਇੱਕ ਨਾ ਇੱਕ ਆਪਾਂ ਆਪਾਂ ਨੂੰ ਨਾ ਇਹ ਚੀਜ਼ ਦੇਖਣੀ ਪੈਣੀ ਹੈ ਵੀ ਇੱਥੇ ਦੇਖੋ ਆਪਣੀ ਪੰਜਾਬ ਦੀ ਲੜਾਈ ਹੈ, ਇੱਥੇ ਸਾਰਿਆਂ ਨੇ ਆਉਣਾ।
ਬਿਲਕੁਲ।
ਇੱਕ ਆਪਾਂ ਨੂੰ ਵੀ ਥੋੜਾ ਜਿਹਾ ਸਵਾਲ ਜਵਾਬ ਥੋੜਾ ਜਿਹਾ ਨਾ ਇੱਥੇ ਮਾੜਾ ਜਿਹਾ ਆਪਾਂ ਨੂੰ ਮੈਨੇਜ ਕਰਨਾ ਪੈਣਾ, ਉਹ ਆਪਣੀ ਜ਼ਿੰਮੇਵਾਰੀ ਹੈ
ਗੱਲ।
ਆਪਾਂ ਸਿਰਫ ਇਸੇ ਮੁੱਦੇ ਨੂੰ ਕੇਂਦਰਿਤ ਰੱਖ ਕੇ ਆਪਾਂ ਉਹ ਲੜਾਈ ਲੜਨੀ ਹੈ, ਇਹ ਨਹੀਂ ਵੀ ਆਪਾਂ ਕਿਸੇ ਤੇ ਬਲੇਮ ਜੀ ਇਹਨਾਂ ਦੀ ਸਰਕਾਰ ਉਦੋਂ ਸੀ, ਇਹਨਾਂ ਦੀ ਸਰਕਾਰ ਉਦੋਂ ਸੀ, ਫਿਰ ਤਾਂ ਆਪਾਂ ਲੜਾਈ ਨਹੀਂ ਜਿੱਤ ਸਕਦੇ।
ਨਹੀਂ
ਆਪਾਂ ਕਰਨੀ ਵੀ ਨਹੀਂ, ਆਪਾਂ ਕਰਨੀ ਵੀ ਨਹੀਂ, ਆਪਾਂ
ਕੱਲ ਪਰਸੋਂ ਕੁਝ ਨਹੀਂ, ਇਹ ਡੈਕੋਰਮ ਮੇਨਟੇਨ ਕਰਨ ਦੀ ਜ਼ਿੰਮੇਵਾਰੀ ਆਪਾਂ
ਇੱਕ ਮਿੰਟ ਜੀ।
ਆਪਣੇ ਸਾਰਿਆਂ ਨੂੰ ਲੈਣੀ ਪੈਣੀ।
ਸਾਰੀ ਨਿਬੇੜ ਦਿੰਦਾ।
ਸਿਮਰਨ ਨੂੰ ਹੀ ਦੇ ਦਿਓ ਜ਼ਿੰਮੇਵਾਰੀ।
ਸਨੀ ਭਾਜੀ ਇੱਕ ਮਿੰਟ ਜੀ, ਇੱਕ ਮਿੰਟ
ਠੀਕ ਹੈ।
ਜੀ ਲਈ
ਇੱਕ ਮਿੰਟ ਮੇਰੀ ਬੇਨਤੀ ਸੁਣੋ।
ਵਾਰ ਕਰਕੇ ਕਰਿਆ।
ਇਹ ਬਾਈ ਤੁਹਾਡੇ ਤੋਂ ਪਹਿਲੇ ਵੀ ਆਪਾਂ ਰਾਤ ਤੁਹਾਡੇ ਨਾਲ ਵੀ ਗੱਲ ਕਰ ਲਈ, ਇਹਨਾਂ ਨੇ ਵੀ, ਜਿਹੜੇ ਆਪਣੇ ਸਾਰੇ ਹੀ ਬੰਦੇ ਆ, ਖਾਸ ਕਰ ਕਮੇਟੀ, ਇੱਕ ਫਿਕਸ ਬੰਦੇ ਅਮਾਉਂਟ ਆਪਣੇ ਰੱਖ ਲਓ ਪਈ ਅਸੀਂ ਵੀਹ ਵੀਹ ਬੰਦੇ ਲਿਆਉਣੇ ਆ, ਸਾਡੀ ਪੰਜਾਹ ਪੰਜਾਹ ਦੀ ਗਿਣਤੀ ਲਾ ਦਿਓ, ਸੌ ਸੌ ਦੀ ਲਾ ਦਿਓ, ਅਸੀਂ ਉਹ ਤੋਂ ਵੱਧ ਲੈ ਕੇ ਆਵਾਂਗੇ, ਘੱਟ ਨਹੀਂ ਆਊਗਾ। ਬਾਕੀ ਇਹ ਚਿੰਤਾ ਛੱਡ ਦਿਓ, ਅੱਗੇ ਗੱਲ ਸੀ ਕੁਝ ਹੋਰ, ਹੁਣ ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝਦਾ, ਸਾਰੇ ਹੀ ਬੰਦੇ ਜਿਹੜੇ ਬੈਠੇ ਆ ਸਾਰੇ ਜ਼ਿੰਮੇਵਾਰ ਬੈਠੇ ਆ ਤੇ ਇਹ ਪਿਆਰ ਕਰਨ ਵਾਲੇ ਬੈਠੇ ਆ।
ਬਿਲਕੁਲ।
ਚਿੰਤਾ ਨਾ ਕਰੋ, ਦਸ ਤਰੀਕ ਨੂੰ ਤੁਹਾਨੂੰ ਵਧੀਆ ਮਿਲੂਗਾ। ਆਪਾਂ ਆਪਣੀ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ
ਦੇਖੋ ਪ੍ਰੋਟੈਸਟ ਨੂੰ ਵੱਡਾ ਕਰੀਏ, ਤਿੱਖਾ ਕਰੀਏ,
ਵਧੀਆ ਆਊਗਾ ਕੰਮ, ਚਿੰਤਾ ਨਾ ਕਰੋ।
ਜਿਹੜੀ ਮੇਨ ਗੱਲ ਹੈ ਨਾ,
ਹੂੰ
ਜਦੋਂ ਤੱਕ ਬੀਜੇਪੀ ਦੀ ਪੰਜਾਬ ਲੀਡਰਸ਼ਿਪ ਦੇ ਵਿੱਚ ਡਰ ਨਹੀਂ ਬੈਠੂਗਾ ਕਿ ਤੁਹਾਡੇ ਜੁੱਤੀਆਂ ਪੈਣਗੀਆਂ ਅਗਰ ਤੁਸੀਂ ਇਸ ਮਾਮਲੇ 'ਚ ਨਹੀਂ ਖੜੇ ਹੋਏ। ਇਹ ਜਿਹੜੀ ਚੀਜ਼ ਹੈ ਇੱਥੋਂ ਕਨਵੇ ਹੋ ਜਾਣਾ ਚਾਹੀਦਾ ਕਿ ਬੀਜੇਪੀ ਦੀ ਪੰਜਾਬ 'ਚ ਜਗ੍ਹਾ ਨਹੀਂ ਹੈ ਅਗਰ ਉਹ ਪੰਜਾਬ ਯੂਨੀਵਰਸਿਟੀ ਨਾਲ ਖੜੀ ਨਹੀਂ ਹੁੰਦੀ।
ਠੀਕ ਹੈ ਗੱਲ।
ਠੀਕ ਹੈ ਜੀ। ਇਹਦੇ ਵਿੱਚ ਕੀ ਹੈ, ਇਹ ਇਕੱਲੀ ਲੜਾਈ ਪੱਗਾਂ ਵਾਲੀ ਨਹੀਂ ਹੈ। ਪੱਗਾਂ ਮੈਂ ਹਿੰਦੂਆਂ ਦਾ ਨਿਆਣਾ ਗਾ।
ਠੀਕ ਹੈ।
ਅਗਰ ਮੇਰੀ ਫੀਸ ਤਿੰਨ ਹਜ਼ਾਰ ਤੋਂ ਤਿੰਨ ਲੱਖ ਹੋਊਗੀ ਨਾ, ਤਾਂ ਮੇਰੀ ਜੇਬ ਤੇ ਵੀ ਉਨਾ ਹੀ ਅਸਰ ਹੈ। ਇੱਥੇ ਹਰ ਤਬਕੇ ਦਾ ਬੱਚਾ ਪੜ੍ਹਦਾ ਗਾ।
ਠੀਕ ਹੈ।
ਬੀਜੇਪੀ ਦਾ ਵੀ ਜਿਹੜਾ ਅਗਰ ਸਪੋਰਟਰ ਹੈ, ਉਹਦੇ ਮਨ 'ਚ ਵਹਿਮ ਹੈ ਕਿ ਇਹ ਬੀਜੇਪੀ ਅਗਰ ਚੁੱਪ ਰਹਿੰਦੀ ਹੈ ਤਾਂ ਤੁਸੀਂ ਇਹਨਾਂ ਦੇ ਮਗਰ ਲੱਗ ਜਾਓ। ਬੀਜੇਪੀ ਦੇ ਸਪੋਰਟਰ ਨੂੰ ਵੀ ਸਮਝਣਾ ਪੈਣਾਗਾ ਕਿ ਇਹਨਾਂ ਦੇ ਜੁੱਤੀਆਂ ਮਾਰਨ ਦਾ ਟਾਈਮ ਆ ਗਿਆਗਾ। ਜੇ ਇਹ ਪੰਜਾਬ ਦੇ ਕਿਸੇ ਮੁੱਦੇ ਤੇ ਪੰਜਾਬ ਨਾਲ ਨਹੀਂ ਖੜਦੇ ਬੀਜੇਪੀ ਵਾਲੇ, ਚਾਹੇ ਕਿਸਾਨਾਂ ਦਾ ਮੁੱਦਾ ਰਿਹਾ ਹੋਵੇ, ਚਾਹੇ ਬੀਬੀਐਮਬੀ ਦਾ ਮੁੱਦਾ ਰਿਹਾ ਹੋਵੇ, ਚਾਹੇ ਅੱਜ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਰਿਹਾ ਹੋਵੇ, ਪੰਜਾਬ ਦਾ ਪੰਜਾਹ ਪਰਸੈਂਟ ਹਿੰਦੂ ਉਹ ਵੀ ਉਨਾ ਹੀ ਜ਼ੁਲਮ ਸਹਿੰਦਾ ਹੈਗਾ ਜਿੰਨਾ ਪੰਜਾਬ ਦਾ ਬਾਕੀ ਤਬਕਾ ਜਿਹੜਾ ਸਾਡਾ ਸਿੱਖ ਭਾਈਚਾਰਾ ਸਹਿੰਦਾ ਹੈਗਾ।
ਠੀਕ ਹੈ ਗੱਲ, ਬਿਲਕੁਲ ਠੀਕ ਗੱਲ
ਅੱਜ ਪੰਜਾਬ ਦੇ ਹਿੰਦੂ ਨੂੰ ਵੀ ਜਾਗਣਾ ਪੈਣਾਗਾ ਕਿ ਇਹਨਾਂ ਨੂੰ ਜਿਹੜੇ ਪ੍ਰਚਾਰਕਾਂ ਨੂੰ ਤੁਹਾਡੇ ਘਰਾਂ 'ਚ ਵੜਦੇ ਨਾ ਆ ਕੇ, ਜਿਹੜੇ ਆ ਕੇ ਗੱਲ ਕਰਦੇ ਆ, ਇਹ ਲੋਕ ਪੰਜਾਬ ਪੱਖੀ ਨਹੀਂ ਹੈ। ਬੀਜੇਪੀ ਪੰਜਾਬ ਪੱਖੀ ਜਮਾਤ ਨਹੀਂ ਹੈ।
ਨਹੀਂ ਹੈ,
ਇਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਕੋਈ ਲੈਣਾ ਦੇਣਾ ਨਹੀਂ।
ਇਹਨਾਂ ਨੇ ਪੰਜਾਬ ਦੀ ਜਿਹੜੀ ਅਰਥ ਵਿਵਸਥਾ ਗੀ, ਪਹਿਲਾਂ ਖੇਤੀ ਨੂੰ ਮਾਰਿਆ ਹੱਥ, ਤੇ ਜਿਹੜੇ ਲਾਲੇ ਜਿਨ੍ਹਾਂ ਦੀਆਂ ਦੁਕਾਨਾਂ ਚੱਲਦੀਆਂ ਉਹ ਖੇਤੀ ਦੇ ਦਮ ਤੇ ਚੱਲਦੀਆਂ ਗੀਆਂ।
ਬਹੁਤ ਵਧੀਆ ਗੱਲ ਕੀਤੀ।
ਜੋ ਵਿਕਦਾ ਉਹ ਖੇਤੀ ਦੇ ਦਮ ਤੇ ਵਿਕਦਾਗਾ। ਤੁਹਾਡੇ ਨਿਆਣੇ ਅਗਰ ਪੰਜਾਬ ਯੂਨੀਵਰਸਿਟੀ 'ਚ ਸਸਤਾ ਅਗਰ ਪੜ੍ਹ ਰਹੇ ਆ ਤਾਂ ਉਹ ਪੰਜਾਬ ਯੂਨੀਵਰਸਿਟੀ ਕਰਕੇ ਪੜ੍ਹ ਰਹੇ ਆ। ਤੇ ਬੀਜੇਪੀ ਨੂੰ ਸਿੱਧਾ, ਬੀਜੇਪੀ ਦੇ ਵੋਟਰ ਨੂੰ ਸਿੱਧਾ ਬੀਜੇਪੀ ਦਾ ਜਿਹੜਾ ਬਹਿਸ਼ਕਾਰ ਹੈ ਉਹਦੀ ਸ਼ੁਰੂਆਤ ਕਰਨੀ ਪੈਣੀ ਹੈ, ਤਾਂ ਪੰਜਾਬ ਯੂਨੀਵਰਸਿਟੀ ਦਾ ਔਰ ਚੰਡੀਗੜ੍ਹ ਦਾ ਮਸਲਾ ਹੱਲ ਹੋਣਾ।
ਬਿਲਕੁਲ ਠੀਕ ਹੈ ਜੀ ਗੱਲ।
ਸਾਹਿਬ, ਇਹਦੇ ਨਾਲ ਤੁਸੀਂ ਹੁਣੇ ਗੱਲ ਲੀਗਲੀ ਕੀਤੀ ਸੀ ਵੀ ਲੀਗਲੀ ਅਸੀਂ ਦੋ ਹਜ਼ਾਰ ਇੱਕੀ ਚ ਬੈਠੇ, ਤੇਈ ਚ ਬੈਠੇ, ਵੀ ਇਹ ਮਸਲਾ ਜੇ ਆਪਾਂ ਇਕਾਨਵੇਂ ਮੈਂਬਰੀ ਬਹਾਲ ਵੀ ਇੱਕ ਵਾਰ ਕਰਾ ਲਈਏ, ਇਹ ਮਸਲਾ ਫਿਰ ਵੀ ਉੱਥੇ ਹੀ ਖੜਾ ਹੈ।
ਠੀਕ ਹੈ ਗੱਲ।
ਸਾਰੇ ਜੜ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਹੈ, ਉਹਦੇ ਤੇ ਸਾਰੀਆਂ ਖੇਤਰੀ ਪਾਰਟੀਆਂ ਨੂੰ ਇਕੱਠੇ ਹੋ ਕੇ ਵਿਚਾਰਨ ਦੀ ਲੋੜ ਹੈ।
ਐਕਟ ਨੂੰ
ਉਹਦੇ 'ਚ ਸਾਰੇ ਬੀਬੀਐਮਬੀ ਵਾਲਾ ਮਸਲਾ, ਚੰਡੀਗੜ੍ਹ ਦਾ ਮਸਲਾ, ਤੇ ਇਹਨੂੰ ਸਟੇਟ ਯੂਨੀਵਰਸਿਟੀ ਬਣਾਉਣ ਵੱਲ ਸਾਨੂੰ ਤੁਰਨਾ ਚਾਹੀਦਾ ਹੈ। ਨਹੀਂ ਐਵੇਂ ਰੋਜ਼ ਹੀ ਦੋ ਦੋ ਚਾਰ ਚਾਰ ਸਾਲਾਂ ਬਾਅਦ ਇੱਥੇ ਬੈਠੇ ਰਵਾਂਗੇ।
ਠੀਕ ਹੈ ਗੱਲ ਤੁਹਾਡੀ ਬਾਈ ਜੀ।
ਤੇ ਇਹ ਗੱਲ ਸਾਨੂੰ ਕਰਨੀ ਪੈਣੀ ਹੈ, ਇਹ ਗੱਲ ਤੋਂ ਭੱਜੇ ਬਿਨਾਂ ਸਾਡਾ ਹੱਲ ਨਹੀਂ ਹੈ ਕੋਈ।
ਜੀ ਆਪਣਾ ਪਰਸੋਂ ਚੌਥੇ ਨਹੀਂ, ਪਰਸੋਂ ਚੌਥੇ ਰਵਨੀਤ ਸਿੰਘ ਬਿੱਟੂ ਨੇ ਫੈਕਟਸ ਦੇ ਉੱਤੇ ਜਿਹੜੀ ਵੀ ਇਹਨਾਂ ਨੇ ਨਵੀਂ ਸੈਨੇਟ ਲਿਆਂਦੀ ਹੈ,
ਨਾਲੇ ਇਕੱਲਾ ਪੰਜਾਬ ਦਾ ਮਸਲਾ ਨਹੀਂ ਆ, ਆਪਾਂ ਹਰਿਆਣੇ ਹਿਮਾਚਲ ਵਾਲੇ ਭਰਾਵਾਂ ਨੂੰ ਵੀ ਇੱਥੇ ਸੱਦੀਏ।
ਹਾਂ,
ਉਹਨਾਂ ਨੇ ਆਪਦੇ ਪੱਖ ਰੱਖ ਕੇ ਪ੍ਰੋਪਰ ਪੀਸੀ ਕੀਤੀ ਹੈ।
ਕਿਹਨੇ ਕੀਤੀ ਜੀ?
ਰਵਨੀਤ ਸਿੰਘ ਬਿੱਟੂ ਨੇ, ਠੀਕ ਹੈ, ਭਾਜਪਾ ਵੱਲੋਂ ਉਹਨਾਂ ਨੇ ਆਪਦਾ ਪੱਖ ਰੱਖਿਆ ਹੈਗਾ।
ਅੱਛਾ, ਓਕੇ, ਹਾਂਜੀ,
ਉਹਨਾਂ ਨੇ ਤਾਂ ਆਬਵੀਅਸਲੀ ਇਹਨੂੰ ਜਾਇਜ਼ ਠਹਿਰਾਉਣਾ।
ਹਾਂ ਹਾਂ,
ਅਸੀਂ ਜਿੰਨਾ ਇੱਥੇ ਅੱਜ ਸਾਰਾ ਪੰਥ ਪੰਜਾਬ ਬੈਠਾ, ਸਾਰੀਆਂ ਪਾਰਟੀਆਂ ਬੈਠੀਆਂ ਨੇ, ਅਸੀਂ ਸਾਰਿਆਂ ਨੂੰ ਕਵਾਂਗੇ ਆਪਦੇ ਆਪਦੇ ਲੀਗਲ ਵਿੰਗਸ ਨਾਲ ਤੁਸੀਂ ਸਲਾਹ ਕਰਕੇ ਉਦੋਂ ਬਾਅਦ ਚੋਂ ਪ੍ਰੋਪਰ ਪੀਸੀਆਂ ਕਰੋ ਤੇ ਇਹਦਾ ਖੰਡਨ ਕਰੋ।
ਤੇ ਇੱਕ ਮਿੰਟ ਜੀ, ਮੈਂ ਤੁਹਾਡੇ ਮਾਧਿਅਮ ਨਾਲ ਹੀ ਰਵਨੀਤ ਬਿੱਟੂ ਉਹਨਾਂ ਨੂੰ ਜਵਾਬ ਦੇ ਦਿੰਦਾ ਵੀ ਪਹਿਲੇ ਤਾਂ ਬਣੇ ਸੀ ਇਕਾਨਵੇਂ ਮੈਂਬਰ,
ਬਿਲਕੁਲ ਠੀਕ ਹੈ।
ਹਾਂਜੀ ਹਾਂਜੀ
ਗਿਣਤੀ ਸੀ ਸਟੂਡੈਂਟਸ ਦੀ ਹਜ਼ਾਰਾਂ ਦੇ ਵਿੱਚ, ਹੁਣ ਗਿਣਤੀ ਪਹੁੰਚ ਗਈ ਲੱਖਾਂ 'ਚ।
ਹਾਂਜੀ।
ਤੇ ਕੀ ਗੱਲ ਘਟਾਏ ਕਾਹਦੇ ਇਹਨਾਂ ਨੇ?
ਹਾਂ,
ਆਪਣੇ ਵਿਧਾਨ ਸਭਾ ਦੇ ਜਾਂ ਲੋਕ ਸਭਾ ਦੇ ਮੈਂਬਰਾਂ ਦੀ ਤਾਂ ਗਿਣਤੀ ਰੇਸ਼ੋ ਦੇ ਹਿਸਾਬ ਨਾਲ ਵਧਾ ਦਿੰਦੇ ਆ। ਕੀ ਗੱਲ ਇੱਥੇ ਨੁਮਾਇੰਦਗੀ ਸਟੂਡੈਂਟਸ ਦੇ ਵਿੱਚ ਨਹੀਂ ਚਾਹੀਦੀ ਉਹਨਾਂ ਦੀ? ਸਭ ਤੋਂ ਵੱਡੇ ਸਟੇਕ ਹੋਲਡਰ ਸਟੂਡੈਂਟਸ ਆ, ਉਹਨਾਂ ਦੀ ਸਿਰਫ ਗ੍ਰੈਜੂਏਟ ਦੇ ਸਭ ਤੋਂ ਵੱਡਾ ਨੰਬਰ ਆਉਂਦਾ ਸੀ, ਪੰਦਰਾਂ ਮੈਂਬਰ ਚੁਣ ਕੇ ਆਉਂਦੇ ਆ। ਸਾਡੀ ਤਾਂ ਇਹ ਮੰਗ ਸੀ ਸੈਨੇਟ ਦੇ ਵਿੱਚ ਵੀ, ਜੇ ਤੁਸੀਂ ਰਿਫਾਰਮਸ ਕਰਨੇ ਆ ਪੋਜ਼ਿਟਿਵ ਵੇ 'ਚ ਕਰੋ, ਤੇ ਉਹ ਪੰਦਰਾਂ ਦੀ ਬਜਾਏ ਉਹਨਾਂ ਦੀ ਗਿਣਤੀ ਤੀਹ ਕੀਤੀ ਜਾਵੇ। ਦੂਜੀ ਗੱਲ ਕਿ ਸਭ ਤੋਂ ਵੱਡੀ ਸਟੇਕ ਹੋਲਡਰ ਸਟੂਡੈਂਟਸ ਆ, ਨਾਨ ਟੀਚਿੰਗ ਦਾ ਜਿਹੜਾ ਜਿੱਤਿਆ ਹੋਇਆ ਨੁਮਾਇੰਦਾ ਉਹ ਆ ਕੇ ਆਪਣੀ ਸ਼ਮੂਲੀਅਤ ਕਰਦਾ, ਜਿਹੜੇ ਟੀਚਰਸ ਨੇ ਉਹਨਾਂ ਦਾ ਜਿੱਤਿਆ ਹੋਇਆ ਨੁਮਾਇੰਦਾ ਉੱਥੇ ਬੈਠਦਾ ਸੈਨੇਟ ਦੇ ਵਿੱਚ, ਤੇ ਜਿਹੜਾ ਸਟੂਡੈਂਟਸ ਦਾ ਜਿੱਤਿਆ ਹੋਇਆ ਬੰਦਾ ਆ ਉਹ ਕਿਉਂ ਨਹੀਂ ਉੱਥੇ ਵਿੱਚ ਬੈਠਦਾ? ਅਸੀਂ ਉਹਨਾਂ ਨੂੰ ਵੀ ਵੀਰ ਹੋਣਾਂ ਨੂੰ ਇਹ ਪੁੱਛਣਾ ਚਾਹੁੰਦੇ ਆ, ਕੋਈ ਨਹੀਂ ਸਿਆਣੇ ਆ, ਕੇਂਦਰ ਦੇ ਮੰਤਰੀ ਆ, ਕੋਈ ਗੱਲ ਨਹੀਂ, ਜੇ ਕਿਤੇ ਉਹਨਾਂ ਦਾ ਮਨ ਕਰੇ ਇਸ ਗੱਲ ਦੇ ਉੱਤੇ ਉਹਨਾਂ ਦੀ ਇਕੱਤੀ ਮੈਂਬਰੀ ਜਾਂ ਇਕਾਨਵੇਂ ਮੈਂਬਰੀ 'ਚ। ਮੇਰਾ ਨਾਮ ਸੰਦੀਪ ਸਿੰਘ ਜ਼ਿਕਰੀ ਆ, ਸੈਨੇਟ ਤੇ ਸਿੰਡੀਕੇਟ ਦਾ ਮੈਂਬਰ ਰਿਹਾ, ਜਦੋਂ ਮਰਜ਼ੀ ਉਹਦਾ ਮਨ ਕਰੇ ਮੈਂ ਜਵਾਬ ਦੇਣ ਨੂੰ ਤਿਆਰ ਹਾਂ, ਤਾਂ ਗੱਲ ਕਰ ਲੈਣ ਆ ਕੇ ਇੱਕ ਫਰੰਟ ਦੇ ਉੱਤੇ।
ਉਹ ਇੱਥੇ ਆ ਗਿਆ, ਤੁਸੀਂ ਮੰਤਰੀ ਲਵਾ ਦੇਣਾ ਉਹਨਾਂ ਕੱਚੇ ਵਾਲੇ ਥੋੜੀ ਹੋਣਾ। ਆਹੋ,
ਇੱਕ ਗੱਲ ਦੀ ਦੇਖੋ ਜਿਹੜੀ ਉਹ ਬਾਈ ਦੀ ਗੱਲ ਆ, ਉਸ ਗੱਲ 'ਚ ਹਾਂ ਬਿਲਕੁਲ ਜਾਇਜ਼ ਆ, ਕਿਉਂਕਿ ਨਾ ਜਿਵੇਂ ਬੀਜੇਪੀ ਆਪਣਾ ਪ੍ਰਚਾਰ
ਆਪ ਸ਼ੁਰੂ ਕਰਤੀ ਉਹਨਾਂ ਨੇ ਅੱਜ ਜੈਨ ਸਾਹਿਬ ਦਾ ਵੀ
ਜੈਨ ਸਾਹਿਬ ਦਾ ਵੀ ਆ ਗਿਆ ਅੱਜ ਬਿਆਨ।
ਉਹਨਾਂ ਨੇ ਤਾਂ ਆਪਦਾ ਪ੍ਰੋਪਗੈਂਡਾ ਬਣਾਉਣਾ ਹੀ ਹੈ।
ਆਪਾਂ ਨੂੰ ਵੀ ਰੀਬਟਲ ਵੀ ਆਪਣੀ ਉਨੀ ਤੇਜ਼ੀ ਨਾਲ
ਉਹਦਾ ਉਹਦਾ ਮੈਂ ਦੱਸ ਦਿੰਦਾ ਬਈ, ਉਹਦਾ ਗ੍ਰੈਜੂਏਟ ਨੂੰ ਇਹ ਕਹਿ ਕੇ ਅਟੈਕ ਕਰਦੇ ਆ।
ਆਪਣਾ ਦੇਖੋ ਪਤਾ ਕੀ ਹੈ, ਦੇਖੋ ਦਸ ਤਰੀਕ ਦਾ ਦਸ ਤਰੀਕ ਦਾ ਆਪਣਾ ਨੈਕਸਟ ਸਟੈਪ ਹੈਗਾ,
ਸੀਰੀਅਸ ਹੋ।
ਇਹ ਆਪੇ ਤੁਹਾਡਾ ਮਸਲਾ ਹੱਲ ਹੋ ਗਿਆ।
ਦਸ ਨੂੰ ਨੈਕਸਟ ਸਟੈਪ ਹੈਗਾ, ਉਦੋਂ ਅੱਗੇ ਫਿਰ ਅਗਲਾ ਸਟੈਪ ਵੇਖ ਲਾਂਗੇ।
ਪ੍ਰਚਾਰ ਵੱਧਦਾ ਸਾਡੇ ਨਾਲੋਂ, ਤੁਸੀਂ ਨਾਲ ਪੀਸੀ ਤੁਸੀਂ ਕਰੋਗੇ।
ਇਹ ਸਾਡੀ ਸਾਰਿਆਂ ਨੂੰ ਬੇਨਤੀ ਹੈ ਜੀ, ਜਿੰਨਾ ਚਿਰ ਜੇ ਕੋਈ ਵੀ ਪਾਰਟੀ ਇੱਥੇ ਸਾਰਾ ਪੰਥ ਪੰਜਾਬ ਬੈਠਾ, ਜਿਹੜੇ ਕਹਿੰਦੇ ਆ ਵੀ ਅਸੀਂ ਪੰਜਾਬ ਪੱਖੀ ਆ, ਤੁਹਾਨੂੰ ਪ੍ਰੋਪਰ ਨਿੱਠ ਕੇ ਇਹ ਚੀਜ਼ ਦਾ ਖੰਡਨ ਕਰਨਾ ਪਊਗਾ, ਫਿਰ ਪਤਾ ਲੱਗੂਗਾ ਕਿਹੜੀ ਪਾਰਟੀ ਕਿੰਨੀ ਸੀਰੀਅਸ ਹੈ। ਸਾਡੇ ਨਾਲ ਆ ਕੇ ਸੰਘਰਸ਼।
ਨਹੀਂ ਨਹੀਂ ਯਾਰ, ਕੱਲਾ ਖੰਡਨ ਨਹੀਂ ਬ੍ਰਦਰ, ਅਸੀਂ ਤਾਂ ਮੂਹਰੇ ਹੋ ਕੇ ਲੜਾਂਗੇ। ਸੁਖਬੀਰ ਸਿੰਘ ਬਾਦਲ ਸਾਹਮਣੇ ਹੋ ਕੇ ਲੜਾਈ ਲੜਾਂਗੇ, ਐ ਨਹੀਂ ਪਿੱਛੋਂ ਪਿੱਛੋਂ ਖੰਡਨ ਨਹੀਂ ਕਰਦੇ।
ਕਰ ਲਾਂਗੇ, ਕੋਈ
ਤੁਸੀਂ ਸਿਮਰਨ ਬਾਈ ਕੀ ਕਰੇ, ਤੁਸੀਂ ਉਹ ਵੀ ਕਦੋਂ ਗ੍ਰੈਜੂਏਟ ਕੰਸਟੀਚੁਐਂਸੀ ਜਿਹੜਾ ਪ੍ਰਚਾਰ ਚੱਲਦਾ ਕਿ ਗਲਤ?
ਉਹ ਇਹ ਇੱਕ ਇਹਨਾਂ ਨੇ ਨਾ ਇੱਕ ਪ੍ਰਚਾਰ ਬਣਾਇਆ ਯੂਨੀਵਰਸਿਟੀ ਨੇ ਕਿ ਗ੍ਰੈਜੂਏਟ ਕੰਸਟੀਚੁਐਂਸੀ ਵਾਲੇ ਬੰਦੇ ਵੀ ਜਿਹੜੀ ਗ੍ਰੈਜੂਏਟ ਕੰਸਟੀਚੁਐਂਸੀ ਵੀ ਉਹ ਕਿਸੇ ਕੰਮ ਦੀ ਨਹੀਂ ਹੈਗੀ, ਯੂਨੀਵਰਸਿਟੀ ਨੂੰ ਉਹਦੀ ਲੋੜ ਨਹੀਂ ਹੁਣ। ਹਾਲਾਂਕਿ ਜਿਹੜੀ ਗ੍ਰੈਜੂਏਟ ਕੰਸਟੀਚੁਐਂਸੀ ਹੈ, ਜਿਹੜੀ ਸਟੂਡੈਂਟਸ ਚੋਂ ਜਾਂ ਜਿਵੇਂ ਅਸੀਂ ਹੈ, ਸਿੱਕਰੀ ਸਾਹਿਬ ਬੈਠੇ ਆ, ਰਵਿੰਦਰ ਬੈਠਾ ਹੈ, ਅਸੀਂ ਆਫਟਰ ਗ੍ਰੈਜੂਏਸ਼ਨ ਜਾਂ ਆਫਟਰ ਦੀ ਸਟੱਡੀ ਤੋਂ ਬਾਅਦ ਅਸੀਂ ਇਲੈਕਟ ਹੋ ਕੇ ਇੱਥੇ ਆਏ ਹਾਂ, ਸਾਨੂੰ ਪਤਾ ਵੀ ਸਟੂਡੈਂਟ ਦੇ ਇਸ਼ੂ ਕੀ ਹੈ। ਇਹ ਇਹਨਾਂ ਨੂੰ ਉਹੀ ਪ੍ਰੋਬਲਮ ਹੈ, ਜਦੋਂ ਫੀਸ ਵੱਧਦੀ ਬੋਲਦਾ ਕੌਣ ਹੈ? ਅਸੀਂ ਬੋਲਦੇ ਹਾਂ। ਉੱਥੇ ਇਹਨਾਂ ਨੂੰ ਦਿੱਕਤ ਹੈ। ਜਦੋਂ ਕੋਈ ਗਲਤ ਸਿਲੈਕਸ਼ਨ ਕਰਦੇ ਉਦੋਂ ਅਸੀਂ ਬੋਲਦੇ, ਉੱਥੇ ਇਹਨਾਂ ਨੂੰ ਦਿੱਕਤ ਹੈ। ਰੌਲਾ ਤਾਂ ਸਿਲੈਕਸ਼ਨਾਂ ਦਾ ਬਈ, ਯੂਨੀਵਰਸਿਟੀ ਕੰਟਰੋਲ ਕਰਨਾ, ਹੋਰ ਕੋਈ ਮਸਲਾ ਇਹਨਾਂ ਨੇ ਬਸ
ਹੋਰ ਕੁਝ ਨਹੀਂ ਹੈ ਜੀ। ਦੇਖੋ ਯੂਨੀਵਰਸਿਟੀ ਕੰਟਰੋਲ ਕਰਨੀ ਹੈ, ਆਪਦੇ ਬੰਦੇ ਲਾਉਣੇ ਹੈ, ਆਪਦਾ ਸਿਲੇਬਸ ਪੜਾਉਣਾ ਹੈ, ਆਪਦੇ ਮੁਤਾਬਕ ਇਤਿਹਾਸ ਪੜਾਉਣਾ ਹੈ।
ਇਕਾਨਵੇਂ ਮੈਂਬਰ ਸੈਨੇਟ ਚੋਂ ਛੱਤੀ ਮੈਂਬਰ ਆਲਰੇਡੀ ਨੋਮੀਨੇਟ ਕਰਕੇ ਹਜੇ ਵੀ ਇਹ ਸੰਤੁਸ਼ਟ ਨਹੀਂ ਹੈਗੇ।
ਬਾਈ ਜੀ
ਅਸੀਂ ਪੰਦਰਾਂ ਜਾਣੇ, ਅਸੀਂ ਇਲੈਕਸ਼ਨ ਲੜ ਕੇ ਆਉਣੇ, ਇੱਕ ਦੂਜੇ ਨਾਲ ਅਸੀਂ ਤਸਲਬਾਜ਼ੀ ਚ ਆਉਣੇ ਆ।
ਨਾਲੇ ਪੰਜ ਪੰਜ ਦਸ ਦਸ ਲੱਖ ਰੁਪਈਆ ਖਰਚੀਦਾ ਯਾਰ।
ਹਾਂ, ਹਜੇ ਵੀ ਇਹ ਬੰਦੇ ਸੰਤੁਸ਼ਟ ਨਹੀਂ ਹੈਗੇ।
ਕਹਿੰਦਾ ਇੱਕ ਵੀ ਬੰਦਾ ਇੱਕ ਰੁਪਈਆ ਵੀ ਯੂਨੀਵਰਸਿਟੀ ਦਾ ਕਿਸੇ ਨੇ ਲਿਆ ਹੋਵੇ।
ਤਲਖਬਾਜ਼ੀ ਵੀ ਇਲੈਕਸ਼ਨ ਟਾਈਮ ਹੋ ਜਾਂਦੀ ਹੈ ਕਈ ਵਾਰੀ, ਆਪਸ ਵਿੱਚ ਇਲੈਕਸ਼ਨ ਲੜਦੇ ਆ ਬਈ।
ਠੀਕ ਹੈ ਗੱਲ।
ਤੇ ਉਹ ਹੁਣ ਇਹ ਫਿਰ ਵੀ ਇਹਨਾਂ ਨੂੰ ਹਜੇ ਵੀ ਦਿੱਕਤ ਹੈ ਸਾਡੇ ਤੋਂ।
ਨਹੀਂ, ਬਿਲਕੁਲ ਸਹੀ ਹੈ। ਦੇਖੋ
ਬਾਈ ਜੀ, ਤੁਸੀਂ ਗੱਲ ਕੀਤੀ ਨਾ ਸਿਲੇਬਸ ਜਾਂ ਜਿਹੜੀ ਜਿਹੜੀ ਭਰਤੀ ਹੈ ਉਹਦੀ ਗੱਲ, ਗੱਲ ਇਦੋਂ ਵੀ ਅੱਗੇ ਦੀ ਹੈ ਜੀ। ਹੋ ਸਕਦਾ ਜਿਹੜਾ ਇਹ ਕੈਂਪਸ ਆ ਇਹ ਵੀ ਇੱਥੋਂ ਬਦਲਦਾ ਜਾਵੇ।
ਅੱਛਾ,
ਕਿਉਂਕਿ ਚੰਡੀਗੜ੍ਹ ਤੁਹਾਨੂੰ ਪਤਾ ਜੀ ਸ਼ਹਿਰ ਹੀ ਇਦਾਂ ਦਾ, ਇਹ ਵੱਧ ਤਾਂ ਸਕਦਾ ਨਹੀਂ। ਜਗ੍ਹਾ ਇਹਨਾਂ ਨੂੰ ਐਂ ਚਾਹੀਦੀ ਹੈ, ਜਗ੍ਹਾ ਵੀ ਵੇਚ ਸਕਦੇ ਨੇ।
ਸਾਢੇ ਪੰਜ ਸੌ ਕਿੱਲਾ।
ਅੱਛਾ, ਅੱਛਾ, ਇਸ ਹੱਦ ਤੱਕ ਵੀ ਗੱਲ ਗੱਲ ਪਹੁੰਚੀ ਹੋਈ ਹੈ।
ਮਤਲਬ ਕਿਤੋਂ ਤੱਕ ਕਿਉਂਕਿ ਇਹ ਸੈਨੇਟ ਹੀ ਸੀਗੀ।
ਨਾਲੇ ਬਾਈ ਜੀ ਇਹ ਇਕੱਲੀ ਲੜਾਈ ਪੰਜਾਬੀਆਂ ਦੀ ਨਹੀਂ ਆ।
ਠੀਕ ਹੈ,
ਅੱਗੇ ਇੱਥੋਂ ਨਾ ਪੰਜਾਬੀ ਕੰਪਲਸਰੀ ਹੁੰਦੀ ਗ੍ਰੈਜੂਏਸ਼ਨ 'ਚ, ਤੇ ਇਹਨਾਂ ਨੇ ਮਤਲਬ ਕਿ ਪੰਜਾਬੀ ਹਟਾਤੀ, ਉਦੋਂ ਵੀ ਧਰਨਾ ਲਾ ਕੇ ਆਪਾਂ ਫਿਰ ਕੰਪਲਸਰੀ ਕਰਾਈ।
ਅੱਛਾ।
ਉਦੋਂ ਹਰਿਆਣੇ ਦਾ ਤੇ ਹਿਮਾਚਲ ਦੇ ਵੀ ਜਵਾਕ ਸੀਗੇ, ਉਹਨਾਂ ਮੈਨੂੰ ਆਖਿਆ, ਉਹ ਵੀ ਧਰਨੇ ਦੇ ਨਾਲ ਬੈਠੇ,
ਉਹ ਕਹਿੰਦੇ ਆਂਦੇ ਅੱਜ ਜੇ ਤੁਹਾਡੀ ਭਾਸ਼ਾ ਨੂੰ ਹੱਥ ਪਾਇਆ ਨਾ ਸੈਂਟਰ ਨੇ, ਕੱਲ ਸਾਡੀ ਭਾਸ਼ਾ ਨੂੰ ਹੱਥ ਪਾਉਣਾ। ਆਂਦੇ ਅਸੀਂ ਤਾਂ ਸਾਥ ਦੇਣ ਆਏ ਆ। ਇਹ ਕੱਲੀ ਪੰਜਾਬ ਯੂਨੀਵਰਸਿਟੀ, ਆਪਾਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣਾ ਵਾ।
ਨਹੀਂ, ਗੱਲ ਜਿਹੜੀ ਇਹਨੇ ਕੀਤੀ ਸੀ ਨਾ ਜੀ, ਤੁਸੀਂ ਉਹੀ ਗੱਲ ਦੁਬਾਰਾ ਕੀਤੀ ਕਿ ਹਰ ਤੀਜੇ ਚੌਥੇ ਸਾਲ ਆਪਾਂ ਨੂੰ ਬਹਿਣਾ ਪੈਂਦਾ ਕਿਸੇ ਨਾ ਕਿਸੇ ਮੁੱਦੇ ਤੇ। ਇਹ ਇੱਕ ਵਾਰੀ ਇਹਦੀ ਜੜ ਤੇ ਜਾਣਾ ਪੈਣਾ ਆਪਾਂ ਨੂੰ ਸਾਰਿਆਂ ਨੂੰ।
ਆਪਾਂ ਪਹਿਲਾਂ ਵੀ ਬੈਠੇ ਸੀ ਉਰੀ।
ਹਾਂਜੀ ਹਾਂਜੀ।
ਬਾਕੀ ਤੁਹਾਡੇ ਮੀਡੀਆ ਵਾਲਿਆਂ ਦੇ ਚਰਨਾਂ 'ਚ ਵੀ ਬੇਨਤੀ ਆ ਵੀ ਕੋਈ ਵੀ ਇਹਨਾਂ ਦਾ ਬੀਜੇਪੀ ਦਾ ਲੀਡਰ ਕੋਈ ਚਾਹਵੇ ਕਿ ਇਸ ਮੁੱਦੇ ਦੇ ਉੱਤੇ ਬਹਿਸ ਕਰਨੀ ਆ, ਉਹਨਾਂ ਨੂੰ ਓਪਨ
ਪਹਿਲਾਂ ਨਹੀਂ ਜੀ, ਕਰਨੀ ਕੀ ਹੈ, ਇਸ ਮੁੱਦੇ ਤੇ ਬਹਿਸ ਕਰਾਉਣੀ ਚਾਹੀਦੀ, ਹਰ ਚੈਨਲ ਨੂੰ ਕਰਾਉਣੀ ਚਾਹੀਦੀ ਹੈ।
ਸਾਰੇ ਕਰਾ ਰਹੇ ਨੇ ਬਾਈ ਜੀ, ਉਹ ਆਈ ਨਹੀਂ।
ਵੱਖ ਅੱਛਾ, ਉਹ ਆਉਂਦੇ ਹੀ ਨਹੀਂ ਉਹ।
ਚਲੋ ਬਿੱਲੇ, ਜੇ ਨਹੀਂ ਨਹੀਂ ਆਉਂਦੇ ਫਿਰ ਆਪਾਂ ਉਹਨਾਂ ਨੂੰ ਪੰਜਾਬ ਤੋਂ ਹੀ ਬਾਹਰ ਕਰੇ ਦੇਣਾ, ਉਹ ਵੀ ਸਮਾਂ ਆਊਗਾ, ਕੋਈ ਗੱਲ ਨਹੀਂ। ਨਾ ਆਉਣ ਫਿਰ ਦਿੱਲੀ ਦਿੱਲੀ ਆਪਣੇ ਰਹਿਣ।
ਜੇ ਵੀ ਆਉਣਾ ਚਾਹੁੰਦਾ ਤਾਂ ਸਾਨੂੰ ਚੈਲੰਜ।
ਸਾਡੇ ਨਾਲ ਫੈਕਟਸ ਦੇ ਉੱਤੇ ਗੱਲ ਕਰਨ ਵੀ ਕਿੱਥੇ ਗਲਤ ਆ। ਜਿਹੜੀ ਇਹਨਾਂ ਨੇ ਗੱਲ ਕੀਤੀ ਸੀ ਗ੍ਰੈਜੂਏਟ ਵਾਲਿਆਂ ਦੀ, ਮੈਂ ਦੱਸਦਾ ਕਿ ਪੱਚੀ ਹਜ਼ਾਰ ਪਚੱਤਰ ਰੁਪਈਆ ਲੇਟ ਫੀਸ ਹੁੰਦੀ ਆ, ਬੱਚੇ ਦਾ ਕਿਤੇ ਦਾਖਲਾ ਰਹਿ ਜਾਏ ਤਾਂ ਸਾਡੇ ਕੋਲ ਪਾਵਰ ਆ, ਅਸੀਂ ਪੱਚੀ ਦਾ ਪੱਚੀ ਹਜ਼ਾਰ ਮਾਫ ਕਰਾ ਸਕਦੇ ਹਾਂ।
ਬਿਲਕੁਲ। ਬਿਲਕੁਲ।
ਅੱਛਾ,
ਠੀਕ ਹੈ ਜੀ। ਫਿਰ ਕਿਸੇ ਬੱਚੇ ਦਾ ਕਿਤੇ ਕਿਤੇ ਹੋਰ ਪ੍ਰੋਬਲਮ ਪੈ ਜਾਏ, ਜਿਹੜਾ ਕੰਮ ਇਹ ਮਹੀਨੇ ਮਹੀਨੇ 'ਚ ਕਹਿੰਦੇ ਅਸੀਂ ਇੱਕ ਇੱਕ ਦਿਹਾੜੀ ਦੇ ਵਿੱਚ ਉਹ ਕਰਾਉਣ ਦੀ ਹਿੰਮਤ ਰੱਖਦੇ ਹਾਂ ਵੀ ਸਾਡਾ ਰਾਈਟ ਆ ਸਾਡਾ, ਉਹਨਾਂ ਦੀ ਉਹਨਾਂ ਦੀ ਮਜਬੂਰੀ ਆ, ਉਹਨਾਂ ਨੂੰ ਉਹ ਕੰਮ ਕਰਨਾ ਪੈਂਦਾ। ਇੱਕ ਬੱਚਾ ਅਬੋਹਰ ਤੋਂ ਚੱਲ ਕੇ ਇੱਥੇ ਆਉਂਦਾ ਸਿਰਫ ਆਪਣਾ ਰਿਜ਼ਲਟ ਪਾਸ ਵਟਾ ਆਰ ਐਲ ਕਲੀਅਰ ਕਰਾਉਣ, ਕੰਮ ਕਿੰਨਾ ਹੁੰਦਾ, ਇੱਕ ਸੈੱਟ ਤੋਂ ਦੂਜੇ ਸੈੱਟ ਦੇ ਉੱਤੇ ਜਾਣਾ, ਉਹ ਅਸੀਂ ਕਰਵਾਉਂਦੇ ਆ। ਇਹਨਾਂ ਨੂੰ ਕੀ ਪਤਾ ਵੀ ਜਿਹੜੇ ਆਪਣੇ ਮੁੱਕ ਦੀ ਗੱਲ ਆ, ਜਿਨ੍ਹਾਂ ਨੇ ਆਪਣਾ ਆਨੰਦ ਮਾਣਿਆ ਇੱਥੇ, ਉਹਨਾਂ ਨੂੰ ਤਕਲੀਫ ਆ। ਤਕਲੀਫ ਇਸ ਗੱਲ ਦੀ ਆ ਕਿ ਅਸੀਂ ਉਹਨਾਂ ਨੂੰ ਬੋਲਦੇ ਆ। ਉਪ ਰਾਸ਼ਟਰਪਤੀ ਜੀ ਨਾਲ ਸਾਡੀ ਇੱਕ ਘੰਟਾ ਮੀਟਿੰਗ ਹੋਈ ਸੀ ਇੱਥੇ ਗੋਲਡਨ ਜੁਬਲੀ ਦੇ ਵਿੱਚ ਬੈਠ, ਉੱਥੇ ਉਹਨਾਂ ਨੇ ਉਦੋਂ ਹੀ ਆਪਣਾ ਸਪਸ਼ਟ ਕਰ ਦਿੱਤਾ ਸੀਗਾ ਵੀ ਇਹ ਜਿਹੜੇ ਗ੍ਰੈਜੂਏਟ ਵਾਲੇ ਆ ਇਹ ਤਾਂ ਗੁੰਡੇ ਆ। ਸਾਡੇ ਨਾਲ ਕੋਈ ਗੱਲ ਤਾਂ ਕਰਕੇ ਦੇਖੇ, ਦੱਸੋ ਕਿਸ ਗੱਲ ਦੇ ਉੱਤੇ ਆਪਾਂ ਗਲਤ ਆ। ਜੇ ਕੋਈ ਗਲਤ ਕੰਮ ਕਰਦੇ, ਗਲਤ ਨੂੰ ਗਲਤ ਕਹਿਣਾ ਗਲਤ ਆ, ਤਾਂ ਅਸੀਂ ਸੌ ਵਾਰੀ ਗਲਤ ਹੋਵਾਂਗੇ, ਜੰਮ ਜੰਮ ਕੇ ਗਲਤੀ ਕਰਾਂਗੇ, ਅਸੀਂ ਨਹੀਂ ਡਰਦੇ ਇਸ ਗੱਲ
ਸਰ ਗੁੰਡੇ ਤੇ ਆਈ ਆ, ਜਦੋਂ ਗਲਤ ਕਰਦੇ ਤੇ ਆਪਾਂ ਡੱਕਨੇ ਆ। ਜੇ ਹੁਣ ਇਕੱਤੀ ਦੇ ਵਿੱਚੋਂ ਚੌਵੀ ਭੇਡਾਂ ਲਿਆ ਕੇ ਉਹਨਾਂ ਬਿਠਾਣੀਆਂ ਨੇ, ਜਿਹੜੇ ਉਹਨਾਂ ਦੀ ਹਾਂ ਦੇ ਵਿੱਚ ਹਾਂ ਕਰਨ ਨੂੰ ਤਿਆਰ ਨੇ, ਨਾ ਉਹਨਾਂ 'ਚ ਕੋਈ ਤੜ ਹੋਣੀ, ਉਹਦੇ ਪਹਿਲੇ ਉਹਨਾਂ ਦੇ ਅੱਗੇ ਬੋ ਡਾਊਨ ਹੁੰਦੇ ਨੇ ਵੀ ਸਾਨੂੰ ਪਹਿਲਾਂ ਨੋਮੀਨੇਟਿਡ ਦੇ ਵਿੱਚ ਲੈ ਲਓ, ਉਹ ਤੇ ਕਦੀ ਗੱਲ ਨਹੀਂ ਕਰ ਸਕਦੇ। ਹੁਣ ਸਾਰੀ ਪਾਵਰ ਵਾਈਸ ਚਾਂਸਲਰ ਨੂੰ ਇਹਦੇ ਵਿੱਚ ਦੇ ਦਿੱਤੀ ਇਕੱਤੀ ਦੇ ਵਿੱਚ। ਹੁਣ ਮੈਡਮ ਤੇ ਹਾਈ ਕੋਰਟ ਦੇ ਵਿੱਚ।